ਸਰ, ਪ੍ਰੈਸ ਕਾਨਫਰੰਸ ਦਾ ਕੀ ਮੁੱਦਾ ਹੈ? ਕਿਸ ਮੁੱਦੇ ਤੇ?
ਅੱਜ ਸ਼ਿਵ ਸੈਨਾ ਉद्धਵ ਠਾਕਰੇ ਦੇ ਪ੍ਰਮੁੱਖ ਨੇਤਾ ਔਰ ਮੁੱਖ ਸਪੋਕਸਪਰਸਨ ਸ੍ਰੀ ਪ੍ਰਦੀਪ ਵਰਮਾ ਆਪਣੇ ਸੈਂਕੜੋ ਯੁਵਾ ਸਾਥੀ, ਛਾਤਰ ਇਕਾਈ ਦੇ ਨਾਲ ਅੱਜ ਦੁਬਾਰਾ ਘਰ ਵਾਪਸੀ ਕਰਦੇ ਹੋਏ ਸ਼ਿਵ ਸੈਨਾ ਹਿੰਦੁਸਤਾਨ ਦੇ ਵਿੱਚ ਸ਼ਾਮਲ ਹੋਏ ਹੈ ਔਰ ਇਹ ਸ਼ਿਵ ਸੈਨਾ ਹਿੰਦੁਸਤਾਨ ਪਾਰਟੀ ਲਈ ਵੀ ਬਹੁਤ ਬੜੇ ਦਿਨ ਹੈ, ਕਿਉਂਕਿ ਅੱਜ ਜਿਹੜੇ ਯੁਵਾ ਸਾਥੀ ਪ੍ਰਦੀਪ ਵਰਮਾ ਜੀ ਦੀ ਅਗਵਾਈ 'ਚ ਸ਼ਾਮਲ ਹੋਏ ਹੈ, ਉਹਨਾਂ ਨਾਲ ਪਾਰਟੀ ਨੂੰ ਬਹੁਤ ਬੜੀ ਤਾਕਤ ਮਿਲੇਗੀ ਔਰ ਪੂਰੇ ਪੰਜਾਬ ਦੇ ਵਿੱਚ ਸ਼ਿਵ ਸੈਨਾ ਹਿੰਦੁਸਤਾਨ ਦੇ ਨਾਲ ਯੁਵਾ ਸਾਥੀ ਪ੍ਰਦੀਪ ਵਰਮਾ ਦੀ ਅਗਵਾਈ 'ਚ ਜੁਟਣਗੇ ਔਰ ਪਾਰਟੀ ਜਿਹੜੀ ਹੈ ਹੋਰ ਜ਼ਿਆਦਾ ਲੋਕਪ੍ਰਿਯ ਹੋਏਗੀ। ਅੱਜ ਅਸੀਂ ਉਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ, ਪ੍ਰਦੀਪ ਵਰਮਾ ਜੀ ਨੂੰ, ਉਹਨਾਂ ਦੇ ਸਮੂਹ ਸਾਥੀਆਂ ਨੂੰ ਜੀ ਆਇਆਂ ਕਹਿੰਦੇ ਆ ਔਰ ਪਾਰਟੀ ਉਹਨਾਂ ਨੂੰ, ਜਿਹੜੇ ਇਹਨਾਂ ਦੇ ਨਾਲ ਸਾਥੀ ਆਏ ਹੈ, ਥੋੜੇ ਸਮੇਂ ਦੇ ਵਿੱਚ ਹੀ ਯੁਵਾ ਇਕਾਈ ਦੇ ਵਿੱਚ ਔਰ ਛਾਤਰ ਇਕਾਈ ਦੇ ਵਿੱਚ ਵੱਡੀ ਜ਼ਿੰਮੇਵਾਰੀ ਦੇਗੀ। ਔਰ ਅੱਜ ਸ੍ਰੀ ਪ੍ਰਦੀਪ ਵਰਮਾ ਜੀ ਨੂੰ ਜਿਹੜਾ ਸ਼ਿਵ ਸੈਨਾ ਹਿੰਦੁਸਤਾਨ, ਕਿਉਂਕਿ ਜਿਵੇਂ ਤੁਸੀਂ ਜਾਣਦੇ ਹੋ ਕਿ ਇਹ ਪੁਰਾਣੇ ਸਾਥੀ ਹੈ, ਪੁਰਾਣੇ ਨੇਤਾ ਰਹਿ ਚੁੱਕੇ ਹੈ, ਤੇ ਪਾਰਟੀ ਉਹਨਾਂ ਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਰਾਸ਼ਟਰੀ ਸਤਰ ਦੇ ਉੱਤੇ ਰਾਸ਼ਟਰੀ ਪ੍ਰਵਕਤਾ ਬਣਾ ਕੇ ਉਹਨਾਂ ਨੂੰ ਜ਼ਿੰਮੇਵਾਰੀ ਦੇ ਰਹੀ ਹੈ। ਅੱਜ ਅਸੀਂ ਜਿਹੜਾ ਅਥਾਰਟੀ ਲੈਟਰ ਹੈ ਨੈਸ਼ਨਲ ਸਪੋਕਸਪਰਸਨ ਦਾ, ਉਹਨਾਂ ਨੂੰ ਦਿੱਤਾ ਹੈ। ਵੱਡੇ ਪੱਧਰ ਦੇ ਉੱਤੇ ਜ਼ਿੰਮੇਵਾਰੀ ਦੇ ਕੇ ਪਾਰਟੀ ਨੇ ਉਹਨਾਂ ਦੇ ਵਿੱਚ ਆਪਣਾ ਦੁਬਾਰਾ ਤੋਂ ਵਿਸ਼ਵਾਸ ਪ੍ਰਗਟ ਕੀਤਾ।
ਸਰ, ਪ੍ਰਦੀਪ ਵਰਮਾ ਜੀ ਪਹਿਲਾਂ ਵੀ ਤੁਹਾਡੇ ਨਾਲ ਹੀ?
ਪ੍ਰਦੀਪ ਵਰਮਾ ਜੀ ਪਹਿਲਾਂ ਨਹੀਂ, ਸ਼ੁਰੂ ਤੋਂ ਹੀ ਨਾਲ ਸੀਗੇ।
ਫਿਰ ਉਹ ਨਿਕਲੇ ਕਿਉਂ ਸੀ?
ਕੁਝ ਅਨੇਕੋਂ ਕਾਰਨ ਹੋ ਸਕਦੇ ਆ, ਨਿਕਲਣ ਦੇ ਕਾਰਨ ਨਹੀਂ ਹੁੰਦੇ, ਆਉਣ ਦੇ ਕਾਰਨ ਹੁੰਦੇ ਆ। ਪਾਰਟੀ ਜਿਹੜੀ ਹੈ, ਪਾਰਟੀ ਦੀਆਂ ਨੀਤੀਆਂ, ਪਾਰਟੀ ਦੇ ਜਿਹੜੇ ਕੰਮ ਹੈ, ਉਹ ਉਹਨਾਂ ਨੂੰ ਦੁਬਾਰਾ ਠੀਕ ਲੱਗੇ। ਬਾਕੀ ਉਹ ਆਪਣੇ ਮੂੰਹ ਤੋਂ ਪਾਰਟੀ ਬਾਰੇ ਦੱਸਣਗੇ ਤੇ ਉਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹ ਜ਼ਿੰਮੇਵਾਰੀ ਤੋਂ ਪਾਰਟੀ ਉਮੀਦ ਕਰਦੀ ਹੈ ਕਿ ਰਾਸ਼ਟਰੀ ਪੱਧਰ ਦੇ ਉੱਤੇ ਪਾਰਟੀ ਬਹੁਤ ਮਜ਼ਬੂਤ ਹੋਏ।
ਗੁਪਤਾ ਜੀ, ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਆਉਣ ਵਾਲੇ ਟਾਈਮ 27 ਦੀ ਚੋਣਾਂ, ਲੱਗਦਾ ਕਿ ਉਮੀਦਵਾਰ ਐਲਾਨੇ ਜਾਓਗੇ ਹੁਣ ਤੁਸੀਂ?
ਦੇਖੋ, ਸ਼ਿਵ ਸੈਨਾ ਹਿੰਦੁਸਤਾਨ ਇੱਕ ਰਾਜਨੀਤਿਕ ਦਲ ਹੈ। ਹਿੰਦੁਸਤਾਨ ਸ਼ਕਤੀ ਸੈਨਾ ਲਗਭਗ ਆਉਣ ਵਾਲੀਆਂ ਸਾਰੀਆਂ ਚੋਣਾਂ ਪਹਿਲਾਂ ਤੋਂ ਲੜਦੀ ਆਈ ਹੈ। ਹੁਣ ਤੁਸੀਂ ਕੱਲ ਵੀ ਦੇਖਿਆ ਹੋਵੇਗਾ, ਇੱਕ ਪੋਸਟ ਆ ਗਈ ਹੈ, ਸ਼ਿਵ ਸੈਨਾ ਹਿੰਦੁਸਤਾਨ ਬਿਹਾਰ ਇਕਾਈ ਜਿਹੜੀ ਹੈ ਉਹ ਚੋਣਾਂ ਦੇ ਵਿੱਚ ਸਕਰੀय ਹੋ ਗਈ ਹੈ। ਸਾਡੀਆਂ ਦੋ ਟੀਮਾਂ ਪ੍ਰਭਾਰੀ ਔਰ ਸਹਿ ਪ੍ਰਭਾਰੀ ਦੇ ਅਗਵਾਈ ਦੇ ਵਿੱਚ ਬਿਹਾਰ ਦੇ ਵਿੱਚ ਚਲੀਆਂ ਗਈਆਂ ਔਰ ਆਉਣ ਵਾਲੇ ਸਮੇਂ ਦੇ ਥੋੜੇ ਸਮੇਂ ਦੇ ਵਿੱਚ ਹੀ ਕੁਝ ਸੀਟਾਂ ਦੇ ਉੱਤੇ, ਬਿਹਾਰ ਵਿਧਾਨ ਸਭਾ ਸੀਟਾਂ ਦੇ ਉੱਤੇ ਸ਼ਿਵ ਸੈਨਾ ਹਿੰਦੁਸਤਾਨ ਦੇ ਉਮੀਦਵਾਰ ਨਜ਼ਰ ਆਣਗੇ।
ਤੁਸੀਂ ਚੋਣ ਪ੍ਰਚਾਰ ਵਾਸਤੇ ਜਾ ਰਹੇ ਹੋ ਬਿਹਾਰ?
ਗੁਪਤਾ ਜੀ, ਇਹ ਨਹੀਂ ਲੱਗਦਾ ਕਿ ਤੁਸੀਂ ਪਾਰਟੀ ਨਾਲ ਕੋਈ ਸਮਝੌਤਾ ਕਰ ਰਹੇ ਹੋ? ਤੁਸੀਂ ਕਹਿ ਰਹੇ ਹੋ ਕੁਝ ਸੀਟਾਂ ਤੇ ਲੜਨਾ ਹੈ, ਤਾਂ ਬਾਕੀ ਸੀਟਾਂ ਤੇ ਤੁਸੀਂ ਨੈਸ਼ਨਲ ਪਾਰਟੀ ਨਾਲ ਗੱਠਜੋੜ ਕਰ ਰਹੇ ਹੋ?
ਨਹੀਂ, ਅਜੇ ਜਿਹੜੀ ਟੀਮ ਗਈ ਹੈ ਉਹ ਉੱਥੇ ਕੰਮ ਕਰ ਰਹੀ ਹੈ। ਉਹਨਾਂ ਦੀ ਰਿਪੋਰਟ ਆਉਣ ਤੋਂ ਬਾਅਦ ਇਹਦੇ ਉੱਤੇ ਵਿਚਾਰ ਕੀਤਾ ਜਾ ਸਕਦਾ ਹੈ। ਫਿਲਹਾਲ ਪਾਰਟੀ ਐਸੀ ਕੋਸ਼ਿਸ਼ ਕਰ ਰਹੀ ਹੈ ਕਿ ਉਹ ਆਪਣੇ ਦਮ ਦੇ ਉੱਤੇ ਕੁਝ ਸੀਟਾਂ ਤੇ ਆਪਣੇ ਉਮੀਦਵਾਰ ਉਤਾਰੇ।
ਪ੍ਰਧਾਨ ਜੀ, ਅੱਜ ਇੱਕ ਬਹੁਤ ਵੱਡਾ ਮੁੱਦਾ ਉਹ ਮੁਹੰਮਦ ਦਾ, ਤੁਸੀਂ ਉਸ ਨੂੰ ਕਿਵੇਂ ਦੇਖਦੇ ਹੋ?
ਇੱਕ ਚਰਚਾ ਚੱਲ ਰਹੀ ਹੈ ਬੀਜੇਪੀ ਦੇ।
ਅਸੀਂ ਆਈ ਲਵ ਬਜਰੰਗ ਆਈ ਲਵ ਰਾਮ ਜੀ। ਅਸੀਂ ਆਪਣੇ ਇਸ਼ਟ ਨੂੰ ਪਿਆਰ ਕਰਦੇ ਹਾਂ, ਕੋਈ ਆਪਣੇ ਇਸ਼ਟ ਨੂੰ ਪਿਆਰ ਕਰਦਾ ਹੋਵੇ, ਸਾਨੂੰ ਉਸ ਤੋਂ ਕੋਈ ਮਤਲਬ ਨਹੀਂ।
ਸਰ, ਗੱਲ ਉਹ ਪਿਆਰ ਦੀ ਨਹੀਂ ਹੈ, ਗੱਲ ਆਈ ਲਵ ਮੁਹੰਮਦ ਹੈ ਜਿਹੜਾ ਉੱਠਿਆ, ਜਲੰਧਰ ਦੇ ਵਿੱਚ ਉੱਠਿਆ, ਜਿਹੜਾ ਇਹ ਬੰਦੇ ਨੇ ਜੈ ਸ਼੍ਰੀ ਰਾਮ ਕਿਹਾ, ਉੱਤੇ ਬੜਾ ਮਾਮਲਾ ਹੋਇਆ।
ਫਿਰ ਉਹਦੇ ਨਤੀਜੇ ਵੀ ਤੁਸੀਂ ਦੇਖ ਲਏ। ਕੱਲ ਵੀਡੀਓ ਆ ਗਈ ਆਯੁਸ਼, ਕੱਲ ਵੀਡੀਓ ਆ ਗਈ, ਅਸੀਂ ਦੇਖ ਰਹੇ ਹਾਂ ਕਿ ਆਯੁਸ਼ ਖਾਨ ਨੂੰ ਵੀ ਫਿਰ ਜੈ ਸ਼੍ਰੀ ਰਾਮ ਕਹਿਣਾ ਪਿਆ।
ਤੁਸੀਂ ਕਿਵੇਂ ਦੇਖਦੇ ਹੋ?
ਉਹਦਾ ਸ਼ੁਰੂਆਤ ਜੈ ਸ਼੍ਰੀ ਰਾਮ ਤੋਂ ਹੋਈ ਔਰ ਉਹਦਾ ਅੰਤ ਵੀ ਜੈ ਸ਼੍ਰੀ ਰਾਮ ਤੋਂ ਹੋਇਆ। ਇਸ ਤੋਂ ਵਧੀਆ ਸਨਾਤਨ ਧਰਮ ਵੱਲੋਂ ਦੂਸਰਾ ਕੋਈ ਮੈਸੇਜ ਨਹੀਂ ਜਾ ਸਕਦਾ ਕਿ ਜਿਹੜੇ ਆਈ ਲਵ ਮੁਹੰਮਦ ਕਹਿ ਰਹੇ ਸੀਗੇ, ਉਹ ਜੈ ਸ਼੍ਰੀ ਰਾਮ ਕਹਿ ਕੇ ਇਸ ਵਿਵਾਦ ਨੂੰ ਖਤਮ ਕਰ ਰਹੇ ਹੈ। ਇਹ ਦੀਵਾਲੀ ਦਾ ਬਹੁਤ ਬੜਾ ਤੋਹਫਾ ਹੋ ਸਕਦਾ।
ਗੁਪਤਾ ਜੀ, ਇੱਕ ਨਾ ਪਿਛਲੇ ਕਿਹਾ ਸੀ ਭਗਵਾਨ ਵਿਸ਼ਨੂੰ ਦਾ ਕੰਮ ਹੈ, ਭਗਵਾਨ ਵਿਸ਼ਨੂੰ ਦੇਖਣਗੇ। ਹਾਲਾਂਕਿ ਉਹ ਬੰਦਾ ਚੰਗੀ ਸੀਟ ਤੇ ਸੀ ਉਸ ਸਮੇਂ, ਉਸ ਦੇ ਬਾਵਜੂਦ ਉਸਦੇ ਜੁੱਤਾ ਮਾਰਨ ਦੀ ਕੋਸ਼ਿਸ਼ ਕੀਤੀ ਗਈ ਇੱਕ ਵਿਅਕਤੀ, ਜਿਸ ਦੀ ਮੈਂ ਗੱਲ ਕਰ ਰਿਹਾ ਤੁਹਾਨੂੰ, ਸੀਜੀਆਈ ਗਵਈ ਸਾਹਿਬ ਦੀ, ਠੀਕ ਹੈ, ਰਾਜ ਕਿਸ਼ੋਰ, ਐਡਵੋਕੇਟ ਰਾਜ ਕਿਸ਼ੋਰ, ਡਾਕਟਰ ਰਾਜ ਕਿਸ਼ੋਰ ਨੇ ਇਹ ਕਹਿ ਕੇ ਜੁੱਤਾ ਮਾਰਿਆ ਕਿ ਮੈਨੂੰ ਭਗਵਾਨ ਦੀ ਪ੍ਰੇਰਣਾ ਸੀ, ਜੋ ਭਗਵਾਨ ਨੇ ਮੇਰੇ ਤੋਂ ਕਰਵਾਇਆ ਉਹ ਹੋ ਗਿਆ। ਤਾਂ ਧਰਮ ਬੜਾ, ਭਗਵਾਨ ਬੜੇ ਜਾਂ ਨਿਆਂਪਾਲਿਕਾ ਬੜੀ?
ਦੇਖੋ, ਜਿਹੜਾ ਵਕੀਲ ਸਾਹਿਬ ਨੇ ਕਾਰਵਾਈ ਕੀਤੀ ਹੈ, ਉਹ ਤਰੀਕਾ ਤਾਂ ਠੀਕ ਨਹੀਂ ਹੋ ਸਕਦਾ, ਪਰ ਉਹਨਾਂ ਦੀਆਂ ਭਾਵਨਾਵਾਂ ਠੀਕ ਸੀਗੀਆਂ। ਉਹ ਜਿਸ ਭਾਵਨਾ ਤੋਂ ਪ੍ਰੇਰਿਤ ਹੋ ਕੇ ਮੈਸੇਜ ਦੇ ਰਹੇ ਸੀ, ਕਿਸੇ ਵੀ ਉੱਚ ਪਦ ਤੇ ਬੈਠੇ ਹੋਏ ਵਿਅਕਤੀ ਨੂੰ ਕਿਸੇ ਵੀ ਧਰਮ ਦੇ ਵਿਪਰੀਤ ਟਿੱਪਣੀ ਕਰਨ ਦਾ ਕੋਈ ਅਧਿਕਾਰ ਨਹੀਂ ਹੈ ਔਰ ਜਿਸ ਤਰ੍ਹਾਂ ਦੀ ਟਿੱਪਣੀ ਸੀਜੀਆਈ ਵੱਲੋਂ ਕੀਤੀ ਗਈ ਦੱਸੀ ਜਾਂਦੀ ਹੈ, ਉਹ ਕਿਸੇ ਤਰ੍ਹਾਂ ਵੀ ਸਵੀਕਾਰਯੋਗ ਨਹੀਂ ਸੀਗੀ। ਇਸੇ ਕਰਕੇ ਉਹਨਾਂ ਦੀਆਂ ਜਿਹੜੀਆਂ ਵਕੀਲ ਸਾਹਿਬ ਦੀਆਂ ਭਾਵਨਾਵਾਂ ਉਤੇਜਕ ਹੋਈਆਂ ਔਰ ਉਤੇਜਕ ਭਾਵਨਾਵਾਂ ਦੇ ਤਹਿਤ ਉਹਨਾਂ ਨੇ ਜਿਹੜੀ ਕਾਰਵਾਈ ਕੀਤੀ ਹੈ, ਉਹ ਧਰਮ ਤੋਂ ਪ੍ਰੇਰਿਤ ਕਹੀ ਜਾ ਸਕਦੀ ਹੈ। ਮੈਂ ਸ਼ਿਵ ਸੈਨਾ ਹਿੰਦੁਸਤਾਨ ਦੇ ਪ੍ਰਮੁੱਖ ਹੋਣ ਦੇ ਨਾਤੇ ਉਹਨਾਂ ਦੀ ਕਾਰਵਾਈ ਨੂੰ ਚਾਹੇ ਠੀਕ ਨਹੀਂ ਕਹਿੰਦਾ, ਪਰ ਉਸ ਵਕੀਲ ਸਾਹਿਬ ਦੀ ਜਿਹੜੀ ਭਾਵਨਾ ਸੀ, ਉਹ ਬਿਲਕੁਲ ਠੀਕ ਸੀ। ਕੋਈ ਮੁੱਖ ਨਿਆਂਧੀਸ਼ ਨੂੰ, ਕਿਸੇ ਨੂੰ ਅਧਿਕਾਰ ਨਹੀਂ ਹੈ ਕਿ ਉਹ ਕਿਸੇ ਵੀ ਧਰਮ ਦੇ ਵਿਪਰੀਤ ਟਿੱਪਣੀ ਕਰਕੇ ਕਰੋੜੋਂ ਕਰੋੜੋਂ ਲੋਕਾਂ ਦੀਆਂ ਭਾਵਨਾਵਾਂ ਨੂੰ ਸੱਟ ਮਾਰ ਸਕੇ।
ਗੁਪਤਾ ਜੀ, ਮੈਂ ਪੁੱਛਣਾ ਚਾਹ ਰਿਹਾ ਸੀ, ਭਗਵਾਨ ਨਾਰਾਇਣ ਦੇ ਉੱਤੇ ਉਸਨੇ ਕਿਹਾ ਕਿ ਅਗਰ ਜਿਹੜੀ ਮੂਰਤੀ ਹੈ ਖੰਡਿਤ ਹੋ ਗਈ, ਇਸ ਨੂੰ ਲਗਾਉਣ ਦਾ ਜਿਹੜਾ ਹੈਗਾ ਭਗਵਾਨ ਨਾਰਾਇਣ ਆਪਨ
ਉਹ ਗਲਤ ਹੈ ਟਿੱਪਣੀ, ਅਸੀਂ ਉਹਦੀ ਘੋਰ ਨਿੰਦਾ ਕਰਦੇ ਹਾਂ ਵੀ ਇਹ ਟਿੱਪਣੀ ਗਲਤ ਸੀਗੀ।
ਨਹੀਂ, ਇਹਨੂੰ ਇਹਨੂੰ ਧਰਮ ਦੇ ਨਤੀਜੇ, ਧਰਮ ਦੇ ਨਜ਼ਰੀਏ ਨਾਲ ਦੇਖਦੇ ਹੋ ਕਿ ਭਗਤ ਦੇ ਨਜ਼ਰੀਏ ਨਾਲ ਦੇਖਦੇ
ਨਹੀਂ, ਧਰਮ ਦੇ ਨਜ਼ਰੀਏ ਨਾਲ ਵੀ ਔਰ ਇੱਕ ਸੰਵਿਧਾਨ ਦੇ ਮੁਖੀ ਵੱਲੋਂ, ਸੰਵਿਧਾਨ ਵੱਲੋਂ ਨਿਯੁਕਤ ਕੀਤੇ ਗਏ ਚੀਫ ਜਸਟਿਸ ਵੱਲੋਂ ਐਸੀ ਟਿੱਪਣੀ ਕਰਨਾ ਔਰ ਉਹ ਬਿਲਕੁਲ ਗਲਤ ਹੈ। ਐਂ ਲੱਗਦਾ ਕਿ ਉਹਦੇ ਉੱਤੇ ਆਪਣਾ ਧਰਮ ਭਾਰੀ ਹੋ ਗਿਆ। ਇਹ ਜਿਹੜਾ ਪਰਿਣਾਮ ਤਾਂ ਹੀ ਸੁਖਦ ਨਹੀਂ ਨਿਕਲਿਆ, ਤਾਂ ਹੀ ਭਾਵਨਾਵਾਂ ਦਾ ਵਿਸਫੋਟ ਦੇਖਣ ਨੂੰ ਮਿਲਿਆ।
ਗੁਪਤਾ ਜੀ, ਰਾਜ ਕਿਸ਼ੋਰ, ਐਡਵੋਕੇਟ ਰਾਜ ਕਿਸ਼ੋਰ, ਡਾਕਟਰ ਰਾਜ ਕਿਸ਼ੋਰ ਕਹਿੰਦੇ ਕਿ ਸਨਾਤਨ ਧਰਮ ਜਿਹੜਾ ਹੈਗਾ ਹੈਗਾ, ਲੇਕਿਨ ਮੈਨੂੰ ਭਗਵਾਨ ਨਾਰਾਇਣ ਦੀ ਪ੍ਰੇਰਣਾ ਸੀ ਭਗਤ ਦੇ ਤੌਰ ਤੇ, ਇਸ ਕਰਕੇ ਮੈंने ਕੀਤਾ।
ਆ ਉਹਨਾਂ ਨੂੰ ਪ੍ਰੇਰਣਾ ਮਿਲੀ ਹੋਏਗੀ, ਅਸੀਂ ਉਹਨਾਂ ਦੀ ਪ੍ਰੇਰਣਾ ਨੂੰ ਚੁਣੌਤੀ ਕਿਉਂ ਦੇ ਸਕਦੇ ਹਾਂ? ਉਹਨਾਂ ਨੂੰ ਪ੍ਰੇਰਣਾ ਮਿਲੀ ਤਾਂ ਉਹਨਾਂ ਨੇ ਜਿਹੜੀ ਹੈ ਇਸ ਤਰ੍ਹਾਂ ਦਾ ਜਿਹੜਾ ਕਾਰਨਾਮਾ ਕੀਤਾ, ਇਹ ਭਗਵਾਨ ਦੀ ਪ੍ਰੇਰਣਾ ਹੋਏਗੀ। ਪਰ ਇਹ ਦੋਨੋਂ ਚੀਜ਼ਾਂ, ਜਿਹੜੀ ਚੀਫ ਜਸਟਿਸ ਵੱਲੋਂ ਟਿੱਪਣੀ ਹੋਈ ਔਰ ਜਿਹੜੀ ਵਕੀਲ ਸਾਹਿਬ ਵੱਲੋਂ ਕਾਰਵਾਈ ਹੋਈ, ਦੋਨੋਂ ਹੀ ਅਸੁਖਦ ਹੈ।
ਜੱਜ ਸਾਹਿਬ ਦੀ ਵੀ ਟਿੱਪਣੀ ਗਲਤ ਸੀ ਔਰ ਜਿਹੜਾ ਵਕੀਲ ਸਾਹਿਬ ਨੇ ਕਾਰਵਾਈ ਕੀਤੀ, ਉਹ ਕਾਰਵਾਈ ਨੂੰ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ, ਪਰ ਉਹ ਵੀ ਧਰਮ ਦੀ ਭਾਵਨਾਵਾਂ ਤੋਂ ਪ੍ਰੇਰਿਤ ਹੋ ਕੇ ਕਰ ਰਹੇ ਸੀਗੇ। ਉਹਨਾਂ ਨੂੰ ਮਜਬੂਰਨ ਕਰਨਾ ਪਿਆ ਕਿਉਂਕਿ ਇਹ ਟਿੱਪਣੀ ਜਿਹੜੀ ਆ ਉਹਨਾਂ ਦੀਆਂ ਭਾਵਨਾਵਾਂ ਨੂੰ ਆਹਤ ਕਰ ਰਹੀ ਸੀ।
ਬਿਹਾਰ ਦੇ ਵਿੱਚ
ਵਰਮਾ ਜੀ, ਆ ਜਾਓ। ਸ਼ਿਵ ਸੈਨਾ ਹਿੰਦੁਸਤਾਨ ਨੇ ਵੱਡਾ ਅਹੁਦਾ ਦਿੱਤਾ ਤੁਹਾਨੂੰ।
ਸਭ ਤੋਂ ਪਹਿਲਾਂ ਤਾਂ ਮੈਂ ਰੱਬ ਦਾ ਧੰਨਵਾਦ ਕਰਾਂਗਾ ਤੇ ਨੰਬਰ 2 ਤੇ ਸ਼੍ਰੀ ਪਵਨ ਕੁਮਾਰ ਗੁਪਤਾ ਜੀ ਧੰਨਵਾਦ ਕਰਾਂਗਾ, ਜੋ ਐਡਾ ਵੱਡਾ ਮਤਲਬ ਜ਼ਿੰਮੇਵਾਰੀ ਸਾਨੂੰ ਦਿੱਤੀ ਹੈ। ਤਾਂ ਇਹ ਜ਼ਿੰਮੇਵਾਰੀ ਪੂਰੀ ਇਮਾਨਦਾਰੀ ਨਾਲ ਨਿਭਾਵਾਂਗਾ। ਪਹਿਲਾਂ ਵੀ ਅਸੀਂ ਇਮਾਨਦਾਰੀ ਨਾਲ ਕੰਮ ਕੀਤਾ ਹੈ। ਤਾਂ ਉਸ ਤੋਂ ਬਾਅਦ ਬੀਜੇਪੀ ਸਰਕਾਰ ਨੇ ਕਈ ਸਬਜ਼ ਬਾਗ ਦਿਖਾਏ, ਤਾਂ ਉਹਦੇ ਕਰਕੇ ਪਾਰਟੀ ਛੱਡ ਕੇ ਅਸੀਂ ਬੀਜੇਪੀ 'ਚ ਗਏ। ਪਰ ਬੀਜੇਪੀ ਦੇ ਵਿੱਚ ਜਾਣ ਤੋਂ ਬਾਅਦ ਪਤਾ ਲੱਗਿਆ ਕਿ ਉਹ ਕਿਸੇ ਹਿੰਦੂਤਵ ਦੀ ਕੋਈ ਲੜਾਈ ਨਹੀਂ ਲੜ ਰਹੇ, ਉਹ ਸਿਰਫ ਬਿਜ਼ਨਸਮੈਨਾਂ ਨੂੰ ਬਣਾਉਣ ਦੀ ਲੜਾਈ ਲੜ ਰਹੇ ਨੇ, ਮਤਲਬ ਤਕੜੇ ਪੂੰਜੀਪਤੀਆਂ ਦੀ। ਤੇ ਜੋ ਆਪਣੇ ਹਿੰਦੂ ਸ਼ਹੀਦ ਹੋਏ ਨੇ, 35,000 ਜਿਹੜੇ ਅੱਤਵਾਦ ਪੀੜਤ ਨੇ, ਜਾਂ ਜੰਮੂ ਕਸ਼ਮੀਰ ਦੇ ਵਿੱਚ ਜੋ ਹਿੰਦੂਆਂ ਨਾਲ ਅਤਿਆਚਾਰ ਹੋਇਆ, ਯੂਪੀ ਦੇ ਵਿੱਚ ਹੋਇਆ, ਇਸ ਟੌਪਿਕ ਤੇ ਤਾਂ ਉਹ ਗੱਲ ਕਰਨਾ ਹੀ ਨਹੀਂ ਚਾਹੁੰਦੇ। ਉਹ ਕਹਿੰਦੇ ਇਹ ਟੌਪਿਕ ਸਾਡੇ ਕੋਲ ਛੇੜੋ ਨਾ, ਕਹਿੰਦੇ ਅਸੀਂ ਸਿਰਫ ਸਰਕਾਰ ਚਲਾਉਣੀ ਹੈ, ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈ। ਠੀਕ ਹੈ, ਜਦੋਂ ਇਹ ਸਿਸਟਮ ਸਾਨੂੰ ਪਤਾ ਲੱਗਿਆ ਤੇ ਅਸੀਂ ਬੈਕਅਪ ਕਰ ਲਿਆ ਤੇ ਉਸ ਤੋਂ ਬਾਅਦ ਸਾਨੂੰ ਅਪਰੋਚ ਕੀਤਾ ਸਾਡੇ ਜਿਹੜੇ ਦੂਸਰੇ ਸਾਥੀ ਗਏ ਹੋਏ ਨੇ, ਤੇ ਅਸੀਂ ਫਿਰ ਬਾਲ ਠਾਕਰੇ ਆਪਣੇ ਯੋਗਰਾਜ ਸ਼ਰਮਾ ਜੀ ਕੋਲ ਚਲੇ ਗਏ। ਠੀਕ ਹੈ, ਹੁਣ ਜਦੋਂ ਦੇਖਿਆ ਕਿ ਰਾਜਨੀਤੀ ਵਿੱਚ ਇੰਨਾ ਉਥਲ-ਪੁਥਲ ਹੋ ਰਿਹਾ, ਕੋਈ ਹਿੰਦੂਤਵ ਦੀ ਸਹੀ ਗੱਲ ਨਹੀਂ ਕਰ ਰਿਹਾ, ਰਾਜਨੀਤੀ ਨਹੀਂ ਕਰ ਰਿਹਾ। ਸ੍ਰੀ ਪਵਨ ਕੁਮਾਰ ਗੁਪਤਾ ਜੀ ਸ਼ੁਰੂ ਤੋਂ ਇੱਕ ਮੁੱਦੇ ਨੂੰ ਲੈ ਕੇ ਚੱਲ ਰਹੇ ਸੀ 35,000 ਹਿੰਦੂਆਂ ਦੀ, ਜੋ ਕੈਪਟਨ ਅਮਰਿੰਦਰ ਸਿੰਘ ਨੂੰ ਮੰਗ ਪੱਤਰ ਦਿੱਤਾ ਸੀ 2006 ਦੇ ਵਿੱਚ, ਜੋ ਉਹਨਾਂ ਨੇ ਮਨਜ਼ੂਰ ਕੀਤਾ ਸੀ ਤੇ 781 ਕਰੋੜ ਦਾ ਪੈਕੇਜ ਜਾਰੀ ਕੀਤਾ ਸੀ। ਪਰ ਉਹਨਾਂ ਦੀ ਸਰਕਾਰ ਚਲੇ ਜਾਣ ਤੋਂ ਬਾਅਦ ਹੁਣ ਤੱਕ ਉਹ ਪੈਕੇਜ ਜਾਰੀ ਨਹੀਂ ਹੋਇਆ। ਉਹ ਜੋ ਪੈਕੇਜ ਦਾ ਫਾਈਲ ਹੈ, ਉਹ ਨਰਿੰਦਰ ਮੋਦੀ ਜੀ ਟੇਬਲ ਤੇ ਪਈ ਹੈ। ਉਹ ਜੇ ਇੰਨੇ ਹਿੰਦੂ ਹਿਤੈਸ਼ੀ ਹੁੰਦੇ ਤਾਂ ਉਹ ਪੈਕੇਜ ਰਿਲੀਜ਼ ਕਰਦੇ, ਪਰ ਦੂਜੇ ਵਰਗਾਂ ਨੂੰ ਤਾਂ ਦੇਈ ਜਾ ਰਹੇ ਨੇ, ਉਹ ਪੈਕੇਜ ਤੇ ਪੈਕੇਜ ਦੇਈ ਜਾ ਰਹੇ ਨੇ, ਪਰ ਜਿਹੜੇ ਹਿੰਦੂਤਾ ਵਾਲੇ ਨੇ ਉਹਨਾਂ ਨੂੰ ਬਿਲਕੁਲ ਪੁੱਛ ਨਹੀਂ ਕਰ ਰਹੇ, ਪੁਨਰ ਨਿਵਾਸ ਨਹੀਂ ਕਰਵਾ ਰਹੇ। ਜੋ ਜੰਮੂ ਕਸ਼ਮੀਰ ਤੋਂ ਉੱਜੜ ਕੇ ਆਏ ਸੀ 91 ਦੇ ਵਿੱਚ, 90 ਦੇ ਵਿੱਚ, ਜੋ ਅੱਤਵਾਦ ਪੀੜਤ ਨੇ, ਉਹਨਾਂ ਨੂੰ ਅਸਲੀ ਮਿਡਲ ਵਰਗ, ਜਨਰਲ ਵਰਗ ਦਿਖ ਨਹੀਂ ਰਿਹਾ, ਉਹਨਾਂ ਨੂੰ ਸਿਰਫ ਪੂੰਜੀਪਤੀ ਦਿਖ ਰਹੇ ਨੇ। ਉਹ ਕਿਸੇ ਹਿੰਦੂਤਵ ਨਾਲ ਰਿਲੇਟਡ ਨਹੀਂ ਹੈਗਾ। ਸ਼ਿਵ ਸੈਨਾ ਹਿੰਦੁਸਤਾਨ ਜੋ ਅਸਲੀ ਹੈ, ਉਹ ਹਿੰਦੂਤਵ ਦੀ ਪਾਰਟੀ ਹੈ, ਉਹ ਹਿੰਦੂਆਂ ਦੇ ਲਈ ਕੰਮ ਕਰਦੀ ਤੇ ਕੰਮ ਕਰਦੀ ਰਹੂਗੀ।
ਔਰ ਭਾਈ, ਭਾਜਪਾ ਹਿੰਦੂ ਵਿਰੋਧੀ ਦੀ ਗੱਲ ਕੀਤੀ ਹੈ, ਜੇ ਆਉਣ ਵਾਲੇ ਟਾਈਮ 27 ਦੇ ਵਿੱਚ ਗੁਪਤਾ ਜੀ ਦਾ ਸਮਝੌਤਾ ਭਾਜਪਾ ਨਾਲ ਹੋ ਜਾਂਦਾ ਤਾਂ ਸ਼ਿਵ ਸੈਨਾ ਹਿੰਦੁਸਤਾਨ ਨਾਲ ਖੜੋਗੇ ਤਾਂ ਵੀ?
ਨਹੀਂ ਜੀ।
ਜੀ।
ਮੈਂ ਕੱਟੜ ਹਿੰਦੂਵਾਦ ਤੇ ਚੱਲਦਾ ਜੀ, ਕਿਉਂਕਿ ਉਹ ਹਿੰਦੂਵਾਦੀ ਦੇ ਖਿਲਾਫ ਨੇ ਜੀ। ਉਹ ਮੈਂ ਅੱਡ ਹੋ ਜਾਵਾਂਗੇ ਜੀ।
ਅੱਡ ਹੋ ਜਾਓਗੇ? ਜੀ, ਤੇ ਜੇ ਆਉਣ ਵਾਲੇ ਟਾਈਮ 27 ਤੁਹਾਨੂੰ ਟਿਕਟ ਦਾ ਅਨਾਉਂਸ ਕਰਦੇ ਆ ਗੁਪਤਾ ਜੀ, ਤਾਂ ਲੜੋਗੇ?
ਲੜਾਂਗੇ ਜੀ, ਲੜਾਂਗੇ, ਕਿਉਂਕਿ
ਅੱਜ ਤੱਕ ਹਿੰਦੂ ਸਨਾਤਨ ਦੇ ਵਿੱਚ ਕਿੰਨੀਆਂ ਕੁ ਉਪਲਬਧੀਆਂ ਰਹੀਆਂ ਤੁਹਾਡੀਆਂ?
ਉਪਲਬਧੀਆਂ ਰਹੀਆਂ ਨੇ ਜੀ, ਜਿਵੇਂ ਆਪਣਾ ਗੁਰੂ ਨਾਨਕ ਨਗਰ ਦੇ ਵਿੱਚ ਇੱਕ ਮੰਦਿਰ ਦੇ ਉੱਤੇ ਆਪਣੇ ਹਿੰਦੂ ਬੰਦੇ ਨੇ ਮਤਲਬ ਤੋੜ ਭੰਨ ਕੀਤੀ ਸੀ ਜੀ 2018 ਦੇ ਵਿੱਚ। ਅਸੀਂ ਜਾ ਕੇ ਉਹ ਮੰਦਿਰ ਦੇ ਉੱਤੇ ਮਤਲਬ ਜਿਹੜਾ ਉਹ ਲੜਾਈ ਕਰ ਰਿਹਾ ਸੀ, ਤੋੜ ਭੰਨ ਕਰ ਰਿਹਾ ਸੀ, ਉਹ ਤੇ ਕਾਰਵਾਈ ਕੀਤੀ ਜਾ ਕੇ ਜੀ ਅਸੀਂ ਨੇ।
ਤੇ ਇਨਸਟੈਂਟ ਮਤਲਬ ਬੰਦੇ ਤੋਂ ਮਾਫੀ ਮੰਗਾਈ ਕਿ ਕਿਸੇ ਵੀ ਮੰਦਰ ਦੀ ਤੋੜ ਭੰਨ ਨਹੀਂ ਹੋਣੀ ਚਾਹੀਦੀ। ਤੁਸੀਂ ਪੁੱਛ ਸਕਦੇ ਹੋ, ਸ੍ਰੀ ਰਾਮ ਮੰਦਿਰ ਹੈ ਜੀ ਗੁਰੂ ਨਾਨਕ ਨਗਰ ਦੇ ਵਿੱਚ 16 ਨੰਬਰ ਗਲੀ ਦੇ ਵਿੱਚ, ਤੇ ਜਿੱਥੇ ਜਿੱਥੇ ਵੀ ਕੋਈ ਅਤਿਆਚਾਰ ਹੋਇਆ ਉੱਥੇ ਅਸੀਂ ਪਹੁੰਚੇ ਹਾਂ। ਸਾਡਾ ਰਿਕਾਰਡ ਸਾਡਾ ਸਾਰੇ ਪ੍ਰੋਫਾਈਲ ਵਿੱਚ ਪਿਆ ਜੀ।
ਸਰ, 29 ਅਪ੍ਰੈਲ ਨੂੰ ਤੁਸੀਂ ਨਜ਼ਰ ਨਹੀਂ ਆਏ।
ਨਹੀਂ ਜੀ, ਮੈਂ ਉਸ ਟਾਈਮ ਛੱਡ ਚੁੱਕਿਆ ਸੀ ਨਾ ਜੀ ਸਿਸਟਮ ਦੇ ਵਿੱਚ ਮੈਂ।
ਸਰ, ਤੁਸੀਂ ਐਜ਼ ਏ ਹਿੰਦੂ ਦੀ ਗੱਲ ਕੀਤੀ।
ਹਾਂਜੀ ਹਾਂਜੀ।
29 ਅਪ੍ਰੈਲ ਦੇ ਕਾਂਡ ਦੇ ਵਿੱਚ ਤੁਸੀਂ ਨਜ਼ਰ ਨਹੀਂ
ਨਹੀਂ ਜੀ, ਸਾਡੇ ਕੰਨੀ ਕੋਈ ਹੈ ਨਹੀਂ ਸੀ। 29 ਅਪ੍ਰੈਲ ਦਾ ਜਿਹੜਾ ਹੈਗਾ ਸੀ ਉਹ ਹਰੀਸ਼ ਸਿੰਗਲਾ ਜੀ ਦਾ ਸੀ। ਹਰੀਸ਼ ਸਿੰਗਲਾ ਜੀ ਨਾਲ
ਨਾਟ, ਇਹ ਮੈਂ ਹਿੰਦੂ ਤੱਤਵ ਦੀ ਗੱਲ 29 ਅਪ੍ਰੈਲ ਨੂੰ ਜਿਹੜਾ ਕਾਂਡ ਹੋਇਆ ਸੀ, ਉਸ ਦੇ ਵਿੱਚ ਤੁਸੀਂ ਹਿੰਦੂ ਤੱਤਵ ਦੇ ਨਾਤੇ, ਐਜ਼ ਅ ਸਨਾਤਨ ਦੇ ਨਾਤੇ ਤੁਸੀਂ ਉੱਥੇ ਨਜ਼ਰ ਨਹੀਂ ਆਏ।
ਹਾਂਜੀ। ਕਿਹੜੀ ਜਗ੍ਹਾ ਤੇ ਜੀ?
ਮੰਦਰ ਕਾਲੀ ਮਾਤਾ ਦਾ।
ਉਹ ਉਸ ਟਾਈਮ ਦੇ ਵਿੱਚ ਨਹੀਂ ਜੀ, ਉਹ ਮੈਟਰ ਇਹ ਸੀ ਕਿ ਉਹਨਾਂ ਨੇ ਖਾਲਿਸਤਾਨ ਦਾ ਪੁਤਲਾ ਫੂਕਣਾ ਸੀ, ਜਿਹਦੇ ਨਾਲ ਸਾਡਾ ਕੋਈ ਮੈਟਰ ਨਹੀਂ ਹੈਗਾ ਸੀ ਉਸ ਟਾਈਮ ਜੀ, ਨਾ ਕੋਈ ਐਸਾ ਮੁੱਦਾ ਸੀ।
ਉਹ ਹਰੀ ਸਿੰਗਲਾ ਮੈਟਰ ਨਹੀਂ ਕਰ ਇੱਕ ਸਵਾਲ।
ਤੇ ਸਾਨੂੰ ਹਾਈ ਕਮਾਂਡ ਵੱਲੋਂ ਆਰਡਰ ਸੀ ਕਿ ਤੁਸੀਂ ਇਸ ਵਿੱਚ ਨਹੀਂ ਜਾਣਾ, ਉੱਪਰੋਂ ਊਧਵ ਠਾਕਰੇ ਵੱਲੋਂ ਸ਼ਾਮਲ ਸੀ।
ਜਿਹੜੀ ਪਾਰਟੀ ਚ ਸ਼ਾਮਲ
ਤੇ ਸਾਨੂੰ ਮਤਲਬ ਜੋ ਉਹ ਕੀਤਾ ਗਿਆ ਸੀ ਕਿ ਤੁਸੀਂ ਨਾਲ ਨਹੀਂ ਖੜਨਾ ਹੈਗਾ। ਉਹ ਤੁਸੀਂ ਪੁੱਛ ਸਕਦੇ ਹੋ, ਉਹ ਜਿਹੜੇ ਲੈਟਰ ਨੇ ਉੱਥੋਂ ਹਾਈ ਕਮਾਂਡ ਵੱਲੋਂ ਐਸਐਸਪੀ ਨੂੰ ਆਏ ਹੋਏ ਨੇ, ਡੀਜੀਪੀ ਨੂੰ ਆਏ ਹੋਏ ਨੇ, ਸਭ ਨੂੰ ਆਏ ਹੋਏ ਨੇ। ਉਹਦੇ ਵਿੱਚ ਸਾਨੂੰ ਰੋਕਿਆ ਗਿਆ ਸੀ।
ਠੀਕ ਹੈ ਜੀ।
ਹਾਂਜੀ।
ਸਰ, ਪ੍ਰੈਸ ਕਾਨਫਰੰਸ ਦਾ ਕੀ ਮੁੱਦਾ ਹੈ? ਕਿਸ ਮੁੱਦੇ ਤੇ?
ਅੱਜ ਸ਼ਿਵ ਸੈਨਾ ਊਧਵ ਠਾਕਰੇ ਦੇ ਪ੍ਰਮੁੱਖ ਨੇਤਾ ਔਰ ਮੁੱਖ ਸਪੋਕਸਪਰਸਨ ਸ੍ਰੀ ਪ੍ਰਦੀਪ ਵਰਮਾ ਆਪਣੇ ਸੈਂਕੜੋ ਯੁਵਾ ਸਾਥੀ, ਛਾਤਰ ਇਕਾਈ ਦੇ ਨਾਲ ਅੱਜ ਦੁਬਾਰਾ ਘਰ ਵਾਪਸੀ ਕਰਦੇ ਹੋਏ ਸ਼ਿਵ ਸੈਨਾ ਹਿੰਦੁਸਤਾਨ ਦੇ ਵਿੱਚ ਸ਼ਾਮਲ ਹੋਏ ਹੈ ਔਰ ਇਹ ਸ਼ਿਵ ਸੈਨਾ ਹਿੰਦੁਸਤਾਨ ਪਾਰਟੀ ਲਈ ਵੀ ਬਹੁਤ ਬੜੇ ਦਿਨ ਹੈ, ਕਿਉਂਕਿ ਅੱਜ ਜਿਹੜੇ ਯੁਵਾ ਸਾਥੀ ਪ੍ਰਦੀਪ ਵਰਮਾ ਜੀ ਦੀ ਅਗਵਾਈ 'ਚ ਸ਼ਾਮਲ ਹੋਏ ਹੈ, ਉਹਨਾਂ ਨਾਲ ਪਾਰਟੀ ਨੂੰ ਬਹੁਤ ਬੜੀ ਤਾਕਤ ਮਿਲੇਗੀ ਔਰ ਪੂਰੇ ਪੰਜਾਬ ਦੇ ਵਿੱਚ ਸ਼ਿਵ ਸੈਨਾ ਹਿੰਦੁਸਤਾਨ ਦੇ ਨਾਲ ਯੁਵਾ ਸਾਥੀ ਪ੍ਰਦੀਪ ਵਰਮਾ ਦੀ ਅਗਵਾਈ 'ਚ ਜੁਟਣਗੇ ਔਰ ਪਾਰਟੀ ਜਿਹੜੀ ਹੈ ਹੋਰ ਜ਼ਿਆਦਾ ਲੋਕਪ੍ਰਿਯ ਹੋਏਗੀ। ਅੱਜ ਅਸੀਂ ਉਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਪ੍ਰਦੀਪ ਵਰਮਾ ਜੀ ਨੂੰ, ਉਹਨਾਂ ਦੇ ਸਮੂਹ ਸਾਥੀਆਂ ਨੂੰ ਜੀ ਆਇਆਂ ਕਹਿੰਦੇ ਆ ਔਰ ਪਾਰਟੀ ਉਹਨਾਂ ਨੂੰ, ਜਿਹੜੇ ਇਹਨਾਂ ਦੇ ਨਾਲ ਸਾਥੀ ਆਏ ਹੈ, ਥੋੜੇ ਸਮੇਂ ਦੇ ਵਿੱਚ ਹੀ ਯੁਵਾ ਇਕਾਈ ਦੇ ਵਿੱਚ ਔਰ ਛਾਤਰ ਇਕਾਈ ਦੇ ਵਿੱਚ ਵੱਡੀ ਜ਼ਿੰਮੇਵਾਰੀ ਦੇਗੀ। ਔਰ ਅੱਜ ਸ੍ਰੀ ਪ੍ਰਦੀਪ ਵਰਮਾ ਜੀ ਨੂੰ ਜਿਹੜਾ ਸ਼ਿਵ ਸੈਨਾ ਹਿੰਦੁਸਤਾਨ, ਕਿਉਂਕਿ ਜਿਵੇਂ ਤੁਸੀਂ ਜਾਣਦੇ ਹੋ ਕਿ ਇਹ ਪੁਰਾਣੇ ਸਾਥੀ ਹੈ, ਪੁਰਾਣੇ ਨੇਤਾ ਰਹਿ ਚੁੱਕੇ ਹੈ, ਤੇ ਪਾਰਟੀ ਉਹਨਾਂ ਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਰਾਸ਼ਟਰੀ ਸਤਰ ਦੇ ਉੱਤੇ ਰਾਸ਼ਟਰੀ ਪ੍ਰਵਕਤਾ ਬਣਾ ਕੇ ਉਹਨਾਂ ਨੂੰ ਜ਼ਿੰਮੇਵਾਰੀ ਦੇ ਰਹੀ ਹੈ। ਅੱਜ ਅਸੀਂ ਜਿਹੜਾ ਅਥਾਰਟੀ ਲੈਟਰ ਹੈ ਨੈਸ਼ਨਲ ਸਪੋਕਸਪਰਸਨ ਦਾ ਉਹਨਾਂ ਨੂੰ ਦਿੱਤਾ ਹੈ। ਵੱਡੇ ਪੱਧਰ ਦੇ ਉੱਤੇ ਜ਼ਿੰਮੇਵਾਰੀ ਦੇ ਕੇ ਪਾਰਟੀ ਨੇ ਉਹਨਾਂ ਦੇ ਵਿੱਚ ਆਪਣਾ ਦੁਬਾਰਾ ਤੋਂ ਵਿਸ਼ਵਾਸ ਪ੍ਰਗਟ ਕੀਤਾ।
ਸਰ, ਪ੍ਰਦੀਪ ਵਰਮਾ ਜੀ ਪਹਿਲਾਂ ਵੀ ਤੁਹਾਡੇ ਨਾਲ ਹੀ?
ਪ੍ਰਦੀਪ ਵਰਮਾ ਜੀ ਪਹਿਲਾਂ ਨਹੀਂ, ਸ਼ੁਰੂ ਤੋਂ ਹੀ ਨਾਲ ਸੀਗੇ।
ਘਰੋਂ ਨਿਕਲੇ ਕਿਉਂ ਸੀ?
ਕੁਝ ਅਨੇਕੋਂ ਕਾਰਨ ਹੋ ਸਕਦੇ ਆ, ਨਿਕਲਣ ਦੇ ਕਾਰਨ ਨਹੀਂ ਹੁੰਦੇ, ਆਉਣ ਦੇ ਕਾਰਨ ਹੁੰਦੇ ਆ। ਪਾਰਟੀ ਜਿਹੜੀ ਹੈ, ਪਾਰਟੀ ਦੀਆਂ ਨੀਤੀਆਂ, ਪਾਰਟੀ ਦੇ ਜਿਹੜੇ ਕੰਮ ਹੈ, ਉਹ ਉਹਨਾਂ ਨੂੰ ਦੁਬਾਰਾ ਠੀਕ ਲੱਗੇ। ਬਾਕੀ ਉਹ ਆਪਣੇ ਮੂੰਹ ਤੋਂ ਪਾਰਟੀ ਬਾਰੇ ਦੱਸਣਗੇ ਤੇ ਉਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹ ਜ਼ਿੰਮੇਵਾਰੀ ਤੋਂ ਪਾਰਟੀ ਉਮੀਦ ਕਰਦੀ ਹੈ ਕਿ ਰਾਸ਼ਟਰੀ ਪੱਧਰ ਦੇ ਉੱਤੇ ਪਾਰਟੀ ਬਹੁਤ ਮਜ਼ਬੂਤ ਹੋਏ।
ਗੁਪਤਾ ਜੀ, ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਆਉਣ ਵਾਲੇ ਟਾਈਮ 27 ਦੀ ਚੋਣਾਂ, ਲੱਗਦਾ ਕਿ ਉਮੀਦਵਾਰ ਐਲਾਨੇ ਜਾਓਗੇ ਹੁਣ ਤੁਸੀਂ?
ਦੇਖੋ, ਸ਼ਿਵ ਸੈਨਾ ਹਿੰਦੁਸਤਾਨ ਇੱਕ ਰਾਜਨੀਤਿਕ ਦਲ ਹੈ। ਹਿੰਦੁਸਤਾਨ ਸ਼ਕਤੀ ਸੈਨਾ ਲਗਭਗ ਆਉਣ ਵਾਲੀਆਂ ਸਾਰੀਆਂ ਚੋਣਾਂ ਪਹਿਲਾਂ ਤੋਂ ਲੜਦੀ ਆਈ ਹੈ। ਹੁਣ ਤੁਸੀਂ ਕੱਲ ਵੀ ਦੇਖਿਆ ਹੋਵੇਗਾ, ਇੱਕ ਪੋਸਟ ਆ ਗਈ ਹੈ, ਸ਼ਿਵ ਸੈਨਾ ਹਿੰਦੁਸਤਾਨ ਬਿਹਾਰ ਇਕਾਈ ਜਿਹੜੀ ਹੈ ਉਹ ਚੋਣਾਂ ਦੇ ਵਿੱਚ ਸਕਰੀय ਹੋ ਗਈ ਹੈ। ਸਾਡੀਆਂ ਦੋ ਟੀਮਾਂ ਪ੍ਰਭਾਰੀ ਔਰ ਸਹਿ ਪ੍ਰਭਾਰੀ ਦੇ ਅਗਵਾਈ ਦੇ ਵਿੱਚ ਬਿਹਾਰ ਦੇ ਵਿੱਚ ਚਲੀਆਂ ਗਈਆਂ ਔਰ ਆਉਣ ਵਾਲੇ ਸਮੇਂ ਦੇ ਥੋੜੇ ਸਮੇਂ ਦੇ ਵਿੱਚ ਹੀ ਕੁਝ ਸੀਟਾਂ ਦੇ ਉੱਤੇ, ਬਿਹਾਰ ਵਿਧਾਨ ਸਭਾ ਸੀਟਾਂ ਦੇ ਉੱਤੇ ਸ਼ਿਵ ਸੈਨਾ ਹਿੰਦੁਸਤਾਨ ਦੇ ਉਮੀਦਵਾਰ ਨਜ਼ਰ ਆਣਗੇ।
ਤੁਸੀਂ ਚੋਣ ਪ੍ਰਚਾਰ ਵਾਸਤੇ ਜਾ ਰਹੇ ਹੋ ਬਿਹਾਰ?
ਗੁਪਤਾ ਜੀ, ਇਹ ਨਹੀਂ ਲੱਗਦਾ ਕਿ ਤੁਸੀਂ ਪਾਰਟੀ ਨਾਲ ਕੋਈ ਸਮਝੌਤਾ ਕਰ ਰਹੇ ਹੋ? ਤੁਸੀਂ ਕਹਿ ਰਹੇ ਹੋ ਕੁਝ ਸੀਟਾਂ ਤੇ ਲੜਨਾ ਹੈ, ਤਾਂ ਬਾਕੀ ਸੀਟਾਂ ਤੇ ਤੁਸੀਂ ਨੈਸ਼ਨਲ ਪਾਰਟੀ ਨਾਲ ਗੱਠਜੋੜ ਕਰ ਰਹੇ ਹੋ?
ਨਹੀਂ, ਅਜੇ ਜਿਹੜੀ ਟੀਮ ਗਈ ਹੈ ਉਹ ਉੱਥੇ ਕੰਮ ਕਰ ਰਹੀ ਹੈ। ਉਹਨਾਂ ਦੀ ਰਿਪੋਰਟ ਆਉਣ ਤੋਂ ਬਾਅਦ ਇਹਦੇ ਉੱਤੇ ਵਿਚਾਰ ਕੀਤਾ ਜਾ ਸਕਦਾ ਹੈ। ਫਿਲਹਾਲ ਪਾਰਟੀ ਐਸੀ ਕੋਸ਼ਿਸ਼ ਕਰ ਰਹੀ ਹੈ ਕਿ ਉਹ ਆਪਣੇ ਦਮ ਦੇ ਉੱਤੇ ਕੁਝ ਸੀਟਾਂ ਤੇ ਆਪਣੇ ਉਮੀਦਵਾਰ ਉਤਾਰੇ।
ਪ੍ਰਧਾਨ ਜੀ, ਅੱਜ ਇੱਕ ਬਹੁਤ ਵੱਡਾ ਮੁੱਦਾ ਉਹ ਮੁਹੰਮਦ ਦਾ, ਤੁਸੀਂ ਉਸ ਨੂੰ ਕਿਵੇਂ ਦੇਖਦੇ ਹੋ?
ਇੱਕ ਚਰਚਾ ਚੱਲ ਰਹੀ ਹੈ ਬੀਜੇਪੀ ਦੇ।
ਅਸੀਂ ਆਈ ਲਵ ਬਜਰੰਗ ਬਲੀ, ਆਈ ਲਵ ਰਾਮ ਜੀ, ਅਸੀਂ ਆਪਣੇ ਇਸ਼ਟ ਨੂੰ ਪਿਆਰ ਕਰਦੇ ਹਾਂ। ਕੋਈ ਆਪਣੇ ਇਸ਼ਟ ਨੂੰ ਪਿਆਰ ਕਰਦਾ ਹੋਵੇ, ਸਾਨੂੰ ਉਸ ਤੋਂ ਕੋਈ ਮਤਲਬ ਨਹੀਂ।
ਸਰ, ਗੱਲ ਉਹ ਪਿਆਰ ਦੀ ਨਹੀਂ ਹੈ, ਗੱਲ ਆਈ ਲਵ ਮੁਹੰਮਦ ਦਾ ਜਿਹੜਾ ਉੱਠਿਆ ਜਲੰਧਰ ਦੇ ਵਿੱਚ ਉੱਠਿਆ, ਜਿਹੜਾ ਇਹ ਬੰਦੇ ਨੇ ਜੈ ਸ਼੍ਰੀ ਰਾਮ ਕਿਹਾ, ਉੱਤੇ ਬੜਾ ਹੰਗਾਮਾ ਹੋਇਆ।
ਫਿਰ ਉਹਦੇ ਨਤੀਜੇ ਵੀ ਤੁਸੀਂ ਦੇਖ ਲਏ। ਕੱਲ ਵੀਡੀਓ ਆ ਗਈ ਆਯੁਸ਼, ਕੱਲ ਵੀਡੀਓ ਆ ਗਈ, ਅਸੀਂ ਦੇਖ ਰਹੇ ਹਾਂ ਕਿ ਆਯੁਸ਼ ਖਾਨ ਨੂੰ ਵੀ ਫਿਰ ਜੈ ਸ਼੍ਰੀ ਰਾਮ ਕਹਿਣਾ ਪਿਆ।
ਤੁਸੀਂ ਕਿਵੇਂ ਦੇਖਦੇ ਹੋ?
ਉਹਦਾ ਸ਼ੁਰੂਆਤ ਜੈ ਸ਼੍ਰੀ ਰਾਮ ਤੋਂ ਹੋਈ ਔਰ ਉਹਦਾ ਅੰਤ ਵੀ ਜੈ ਸ਼੍ਰੀ ਰਾਮ ਤੋਂ ਹੋਇਆ। ਇਸ ਤੋਂ ਵਧੀਆ ਸਨਾਤਨ ਧਰਮ ਵੱਲੋਂ ਦੂਸਰਾ ਕੋਈ ਮੈਸੇਜ ਨਹੀਂ ਜਾ ਸਕਦਾ ਕਿ ਜਿਹੜੇ ਆਈ ਲਵ ਮੁਹੰਮਦ ਕਹਿ ਰਹੇ ਸੀਗੇ, ਉਹ ਜੈ ਸ਼੍ਰੀ ਰਾਮ ਕਹਿ ਕੇ ਇਸ ਵਿਵਾਦ ਨੂੰ ਖਤਮ ਕਰ ਰਹੇ ਹੈ। ਇਹ ਦੀਵਾਲੀ ਦਾ ਬਹੁਤ ਬੜਾ ਤੋਹਫਾ ਹੋ ਸਕਦਾ।
ਗੁਪਤਾ ਜੀ, ਇੱਕ ਨਾ ਪਿਛਲੇ ਕਿਹਾ ਸੀ ਭਗਵਾਨ ਵਿਸ਼ਨੂੰ ਦਾ ਕੰਮ ਹੈ, ਭਗਵਾਨ ਵਿਸ਼ਨੂੰ ਦੇਖਣਗੇ। ਹਾਲਾਂਕਿ ਉਹ ਬੰਦਾ ਚੰਗੀ ਸੀਟ ਤੇ ਸੀ ਉਸ ਸਮੇਂ, ਉਸਦੇ ਬਾਵਜੂਦ ਉਸਦੇ ਜੁੱਤਾ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਇੱਕ ਵਿਅਕਤੀ ਜਿਸਦੀ ਮੈਂ ਗੱਲ ਕਰ ਰਿਹਾ ਤੁਹਾਨੂੰ, ਸੀਜੀਆਈ ਗਵਈ ਸਾਹਿਬ ਦੀ, ਠੀਕ ਹੈ, ਰਾਜ ਕਿਸ਼ੋਰ, ਐਡਵੋਕੇਟ ਰਾਜ ਕਿਸ਼ੋਰ, ਡਾਕਟਰ ਰਾਜ ਕਿਸ਼ੋਰ ਨੇ ਇਹ ਕਹਿ ਕੇ ਜੁੱਤਾ ਮਾਰਿਆ ਕਿ ਮੈਨੂੰ ਭਗਵਾਨ ਦੀ ਪ੍ਰੇਰਣਾ ਸੀ, ਜੋ ਭਗਵਾਨ ਨੇ ਮੇਰੇ ਤੋਂ ਕਰਵਾਇਆ ਉਹ ਹੋ ਗਿਆ। ਤਾਂ ਧਰਮ ਬੜਾ, ਭਗਵਾਨ ਬੜੇ ਜਾਂ ਨਿਆਂਪਾਲਿਕਾ ਬੜੀ?
ਦੇਖੋ, ਜਿਹੜਾ ਵਕੀਲ ਸਾਹਿਬ ਨੇ ਕਾਰਵਾਈ ਕੀਤੀ ਹੈ, ਉਹ ਤਰੀਕਾ ਤਾਂ ਠੀਕ ਨਹੀਂ ਹੋ ਸਕਦਾ, ਪਰ ਉਹਨਾਂ ਦੀਆਂ ਭਾਵਨਾਵਾਂ ਠੀਕ ਸੀਗੀਆਂ।
ਉਹ ਜਿਸ ਭਾਵਨਾ ਤੋਂ ਪ੍ਰੇਰਿਤ ਹੋ ਕੇ ਮੈਸੇਜ ਦੇ ਰਹੇ ਸੀ, ਕਿਸੇ ਵੀ ਉੱਚ ਪਦ ਤੇ ਬੈਠੇ ਹੋਏ ਵਿਅਕਤੀ ਨੂੰ ਕਿਸੇ ਵੀ ਧਰਮ ਦੇ ਵਿਪਰੀਤ ਟਿੱਪਣੀ ਕਰਨ ਦਾ ਕੋਈ ਅਧਿਕਾਰ ਨਹੀਂ ਹੈ ਔਰ ਜਿਸ ਤਰ੍ਹਾਂ ਦੀ ਟਿੱਪਣੀ ਸੀਜੀਆਈ ਵੱਲੋਂ ਕੀਤੀ ਗਈ ਦੱਸੀ ਜਾਂਦੀ ਹੈ, ਉਹ ਕਿਸੇ ਤਰ੍ਹਾਂ ਵੀ ਸਵੀਕਾਰਯੋਗ ਨਹੀਂ ਸੀਗੀ। ਇਸੇ ਕਰਕੇ ਉਹਨਾਂ ਦੀਆਂ ਜਿਹੜੀਆਂ ਵਕੀਲ ਸਾਹਿਬ ਦੀਆਂ ਭਾਵਨਾਵਾਂ ਉਤੇਜਕ ਹੋਈਆਂ ਔਰ ਉਤੇਜਕ ਭਾਵਨਾਵਾਂ ਦੇ ਤਹਿਤ ਉਹਨਾਂ ਨੇ ਜਿਹੜੀ ਕਾਰਵਾਈ ਕੀਤੀ ਹੈ, ਉਹ ਧਰਮ ਤੋਂ ਪ੍ਰੇਰਿਤ ਕਹੀ ਜਾ ਸਕਦੀ ਹੈ। ਮੈਂ ਸ਼ਿਵ ਸੈਨਾ ਹਿੰਦੁਸਤਾਨ ਦੇ ਪ੍ਰਮੁੱਖ ਹੋਣ ਦੇ ਨਾਤੇ ਉਹਨਾਂ ਦੀ ਕਾਰਵਾਈ ਨੂੰ ਚਾਹੇ ਠੀਕ ਨਹੀਂ ਕਹਿੰਦਾ, ਪਰ ਉਸ ਵਕੀਲ ਸਾਹਿਬ ਦੀ ਜਿਹੜੀ ਭਾਵਨਾ ਸੀ, ਉਹ ਬਿਲਕੁਲ ਠੀਕ ਸੀ। ਕੋਈ ਮੁੱਖ ਨਿਆਂਯਾਧੀਸ਼ ਨੂੰ, ਕਿਸੇ ਨੂੰ ਅਧਿਕਾਰ ਨਹੀਂ ਹੈ ਕਿ ਉਹ ਕਿਸੇ ਵੀ ਧਰਮ ਦੇ ਵਿਪਰੀਤ ਟਿੱਪਣੀ ਕਰਕੇ ਕਰੋੜੋਂ ਕਰੋੜੋਂ ਲੋਕਾਂ ਦੀਆਂ ਭਾਵਨਾਵਾਂ ਨੂੰ ਸੱਟ ਮਾਰ ਸਕੇ।
ਗੁਪਤਾ ਜੀ, ਮੈਂ ਪੁੱਛਣਾ ਚਾਹ ਰਿਹਾ ਸੀ, ਭਗਵਾਨ ਨਾਰਾਇਣ ਦੇ ਉੱਤੇ ਉਸਨੇ ਕਿਹਾ ਕਿ ਅਗਰ ਜਿਹੜੀ ਮੂਰਤੀ ਹੈ ਖੰਡਿਤ ਹੋ ਗਈ, ਇਸ ਨੂੰ ਲਗਾਉਣ ਦਾ ਜਿਹੜਾ ਹੈਗਾ ਭਗਵਾਨ ਨਾਰਾਇਣ ਆਪਨ
ਉਹ ਗਲਤ ਹੈ ਟਿੱਪਣੀ, ਅਸੀਂ ਉਹਦੀ ਘੋਰ ਨਿੰਦਾ ਕਰਦੇ ਹਾਂ ਵੀ ਇਹ ਟਿੱਪਣੀ ਗਲਤ ਸੀਗੀ।
ਨਹੀਂ, ਇਹਨੂੰ ਇਹਨੂੰ ਧਰਮ ਦੇ ਨਜ਼ਰੀਏ ਨਾਲ ਦੇਖਦੇ ਹੋ ਕਿ ਭਗਤ ਦੇ ਨਜ਼ਰੀਏ ਨਾਲ ਦੇਖਦੇ
ਨਹੀਂ, ਧਰਮ ਦੇ ਨਜ਼ਰੀਏ ਨਾਲ ਵੀ ਔਰ ਇੱਕ ਸੰਵਿਧਾਨ ਦੇ ਮੁਖੀ ਵੱਲੋਂ, ਸੰਵਿਧਾਨ ਵੱਲੋਂ ਨਿਯੁਕਤ ਕੀਤੇ ਗਏ ਚੀਫ ਜਸਟਿਸ ਵੱਲੋਂ ਐਸੀ ਟਿੱਪਣੀ ਕਰਨਾ ਔਰ ਉਹ ਬਿਲਕੁਲ ਗਲਤ ਹੈ। ਐਂ ਲੱਗਦਾ ਕਿ ਉਹਦੇ ਉੱਤੇ ਆਪਣਾ ਧਰਮ ਭਾਰੀ ਹੋ ਗਿਆ। ਇਹ ਜਿਹੜਾ ਪਰਿਣਾਮ ਤਾਂ ਹੀ ਸੁਖਦ ਨਹੀਂ ਨਿਕਲਿਆ, ਤਾਂ ਹੀ ਭਾਵਨਾਵਾਂ ਦਾ ਵਿਸਫੋਟ ਦੇਖਣ ਨੂੰ ਮਿਲਿਆ।
ਗੁਪਤਾ ਜੀ, ਰਾਜ ਕਿਸ਼ੋਰ, ਐਡਵੋਕੇਟ ਰਾਜ ਕਿਸ਼ੋਰ, ਡਾਕਟਰ ਰਾਜ ਕਿਸ਼ੋਰ ਕਹਿੰਦੇ ਕਿ ਸਨਾਤਨ ਧਰਮ ਜਿਹੜਾ ਹੈਗਾ ਹੈਗਾ, ਲੇਕਿਨ ਮੈਨੂੰ ਭਗਵਾਨ ਨਾਰਾਇਣ ਦੀ ਪ੍ਰੇਰਣਾ ਸੀ ਭਗਤ ਦੇ ਤੌਰ ਤੇ, ਇਸ ਕਰਕੇ ਮੈਂਨੇ ਕੀਤਾ।
ਆ ਉਹਨਾਂ ਨੂੰ ਪ੍ਰੇਰਣਾ ਮਿਲੀ ਹੋਏਗੀ, ਅਸੀਂ ਉਹਨਾਂ ਦੀ ਪ੍ਰੇਰਣਾ ਨੂੰ ਚੁਣੌਤੀ ਕਿਉਂ ਦੇ ਸਕਦੇ ਹਾਂ? ਉਹਨਾਂ ਨੂੰ ਪ੍ਰੇਰਣਾ ਮਿਲੀ ਤਾਂ ਉਹਨਾਂ ਨੇ ਜਿਹੜੀ ਹੈ ਇਸ ਤਰ੍ਹਾਂ ਦਾ ਜਿਹੜਾ ਕਾਰਨਾਮਾ ਕੀਤਾ, ਇਹ ਭਗਵਾਨ ਦੀ ਪ੍ਰੇਰਣਾ ਹੋਏਗੀ। ਪਰ ਇਹ ਦੋਨੋਂ ਚੀਜ਼ਾਂ, ਜਿਹੜੀ ਚੀਫ ਜਸਟਿਸ ਵੱਲੋਂ ਟਿੱਪਣੀ ਹੋਈ ਔਰ ਜਿਹੜੀ ਵਕੀਲ ਸਾਹਿਬ ਵੱਲੋਂ ਕਾਰਵਾਈ ਹੋਈ, ਦੋਨੋਂ ਹੀ ਅਸੁਖਦ ਹੈ। ਜੱਜ ਸਾਹਿਬ ਦੀ ਵੀ ਟਿੱਪਣੀ ਗਲਤ ਸੀ ਔਰ ਜਿਹੜਾ ਵਕੀਲ ਸਾਹਿਬ ਨੇ ਕਾਰਵਾਈ ਕੀਤੀ, ਉਹ ਕਾਰਵਾਈ ਨੂੰ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ, ਪਰ ਉਹ ਵੀ ਧਰਮ ਦੀ ਭਾਵਨਾਵਾਂ ਤੋਂ ਪ੍ਰੇਰਿਤ ਹੋ ਕੇ ਕਰ ਰਹੇ ਸੀਗੇ। ਉਹਨਾਂ ਨੂੰ ਮਜਬੂਰਨ ਕਰਨਾ ਪਿਆ ਕਿਉਂਕਿ ਇਹ ਟਿੱਪਣੀ ਜਿਹੜੀ ਹੈ ਉਹਨਾਂ ਦੀਆਂ ਭਾਵਨਾਵਾਂ ਨੂੰ ਆਹਤ ਕਰ ਰਹੀ ਸੀ।
ਠੀਕ ਹੈ ਵਰਮਾ ਜੀ, ਆ ਜਾਓ।
ਬਿਹਾਰ ਦੇ ਵਿੱਚ
ਸ਼ਿਵ ਸੈਨਾ ਹਿੰਦੁਸਤਾਨ ਨੇ ਵੱਡਾ ਅਹੁਦਾ ਦਿੱਤਾ ਤੁਹਾਨੂੰ।
ਸਭ ਤੋਂ ਪਹਿਲਾਂ ਤਾਂ ਮੈਂ ਰੱਬ ਦਾ ਧੰਨਵਾਦ ਕਰਾਂਗਾ ਤੇ ਨੰਬਰ 2 ਤੇ ਸ਼੍ਰੀ ਪਵਨ ਕੁਮਾਰ ਗੁਪਤਾ ਜੀ ਧੰਨਵਾਦ ਕਰਾਂਗਾ, ਜੋ ਐਡਾ ਵੱਡਾ ਮਤਲਬ ਜ਼ਿੰਮੇਵਾਰੀ ਸਭ ਦਿੱਤੀ ਹੈ। ਤਾਂ ਇਹ ਜ਼ਿੰਮੇਵਾਰੀ ਪੂਰੀ ਇਮਾਨਦਾਰੀ ਨਾਲ ਨਿਭਾਵਾਂਗਾ। ਪਹਿਲਾਂ ਵੀ ਅਸੀਂ ਇਮਾਨਦਾਰੀ ਨਾਲ ਕੰਮ ਕੀਤਾ ਹੈ। ਤਾਂ ਉਸ ਤੋਂ ਬਾਅਦ ਬੀਜੇਪੀ ਸਰਕਾਰ ਨੇ ਕਈ ਸਬਜ਼ ਬਾਗ ਦਿਖਾਏ, ਤਾਂ ਉਹਦੇ ਕਰਕੇ ਪਾਰਟੀ ਛੱਡ ਕੇ ਅਸੀਂ ਬੀਜੇਪੀ 'ਚ ਗਏ। ਪਰ ਬੀਜੇਪੀ ਦੇ ਵਿੱਚ ਜਾਣ ਤੋਂ ਬਾਅਦ ਪਤਾ ਲੱਗਿਆ ਕਿ ਉਹ ਕਿਸੇ ਹਿੰਦੂਤਵ ਦੀ ਕੋਈ ਲੜਾਈ ਨਹੀਂ ਲੜ ਰਹੇ, ਉਹ ਸਿਰਫ ਬਿਜ਼ਨਸਮੈਨਾਂ ਨੂੰ ਬਣਾਉਣ ਦੀ ਲੜਾਈ ਲੜ ਰਹੇ ਨੇ, ਮਤਲਬ ਤਕੜੇ ਪੂੰਜੀਪਤੀਆਂ ਦੀ। ਤੇ ਜੋ ਆਪਣੇ ਹਿੰਦੂ ਸ਼ਹੀਦ ਹੋਏ ਨੇ, 35,000 ਜਿਹੜੇ ਅੱਤਵਾਦ ਪੀੜਤ ਨੇ, ਜਾਂ ਜੰਮੂ ਕਸ਼ਮੀਰ ਦੇ ਵਿੱਚ ਜੋ ਹਿੰਦੂਆਂ ਨਾਲ ਅਤਿਆਚਾਰ ਹੋਇਆ, ਯੂਪੀ ਦੇ ਵਿੱਚ ਹੋਇਆ, ਇਸ ਟੌਪਿਕ ਤੇ ਤਾਂ ਉਹ ਗੱਲ ਕਰਨਾ ਹੀ ਨਹੀਂ ਚਾਹੁੰਦੇ। ਉਹ ਕਹਿੰਦੇ ਇਹ ਟੌਪਿਕ ਸਾਡੇ ਕੋਲ ਛੇੜੋ ਨਾ, ਕਹਿੰਦੇ ਅਸੀਂ ਸਿਰਫ ਸਰਕਾਰ ਚਲਾਉਣੀ ਹੈ, ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈ। ਠੀਕ ਹੈ, ਜਦੋਂ ਇਹ ਸਿਸਟਮ ਸਾਨੂੰ ਪਤਾ ਲੱਗਿਆ ਤੇ ਅਸੀਂ ਬੈਕਅਪ ਕਰ ਲਿਆ ਤੇ ਉਸ ਤੋਂ ਬਾਅਦ ਸਾਨੂੰ ਅਪਰੋਚ ਕੀਤਾ ਸਾਡੇ ਜਿਹੜੇ ਦੂਸਰੇ ਸਾਥੀ ਗਏ ਹੋਏ ਨੇ, ਤੇ ਅਸੀਂ ਫਿਰ ਬਾਲ ਠਾਕਰੇ ਆਪਣੇ ਯੋਗਰਾਜ ਸ਼ਰਮਾ ਜੀ ਕੋਲ ਚਲੇ ਗਏ, ਠੀਕ ਹੈ। ਹੁਣ ਜਦੋਂ ਦੇਖਿਆ ਕਿ ਰਾਜਨੀਤੀ ਵਿੱਚ ਇੰਨਾ ਉਥਲ-ਪੁਥਲ ਹੋ ਰਿਹਾ, ਕੋਈ ਹਿੰਦੂਤਵ ਦੀ ਸਹੀ ਗੱਲ ਨਹੀਂ ਕਰ ਰਿਹਾ, ਰਾਜਨੀਤੀ ਨਹੀਂ ਕਰ ਰਿਹਾ। ਸ੍ਰੀ ਪਵਨ ਕੁਮਾਰ ਗੁਪਤਾ ਜੀ ਸ਼ੁਰੂ ਤੋਂ ਇੱਕ ਮੁੱਦੇ ਨੂੰ ਲੈ ਕੇ ਚੱਲ ਰਹੇ ਸੀ 35,000 ਹਿੰਦੂਆਂ ਦੀ, ਜੋ ਕੈਪਟਨ ਅਮਰਿੰਦਰ ਸਿੰਘ ਨੂੰ ਮੰਗ ਪੱਤਰ ਦਿੱਤਾ ਸੀ 2006 ਦੇ ਵਿੱਚ, ਜੋ ਉਹਨਾਂ ਨੇ ਮਨਜ਼ੂਰ ਕੀਤਾ ਸੀ ਤੇ 781 ਕਰੋੜ ਦਾ ਪੈਕੇਜ ਜਾਰੀ ਕੀਤਾ ਸੀ, ਪਰ ਉਹਨਾਂ ਦੀ ਸਰਕਾਰ ਚਲੇ ਜਾਣ ਤੋਂ ਬਾਅਦ ਹੁਣ ਤੱਕ ਉਹ ਪੈਕੇਜ ਜਾਰੀ ਨਹੀਂ ਹੋਇਆ। ਉਹ ਜੋ ਪੈਕੇਜ ਦਾ ਫਾਈਲ ਹੈ, ਉਹ ਨਰਿੰਦਰ ਮੋਦੀ ਜੀ ਟੇਬਲ ਤੇ ਪਈ ਹੈ। ਉਹ ਜੇ ਇੰਨੇ ਹਿੰਦੂ ਹਿਤੈਸ਼ੀ ਹੁੰਦੇ ਤਾਂ ਉਹ ਪੈਕੇਜ ਰਿਲੀਜ਼ ਕਰਦੇ, ਪਰ ਦੂਜੇ ਵਰਗਾਂ ਨੂੰ ਤਾਂ ਦੇਈ ਜਾ ਰਹੇ ਨੇ, ਉਹ ਪੈਕੇਜ ਤੇ ਪੈਕੇਜ ਦੇਈ ਜਾ ਰਹੇ ਨੇ, ਪਰ ਜਿਹੜੇ ਹਿੰਦੂਤਾ ਵਾਲੇ ਨੇ ਉਹਨਾਂ ਨੂੰ ਬਿਲਕੁਲ ਪੁੱਛ ਨਹੀਂ ਕਰ ਰਹੇ, ਪੁਨਰ ਨਿਵਾਸ ਨਹੀਂ ਕਰਵਾ ਰਹੇ, ਜੋ ਜੰਮੂ ਕਸ਼ਮੀਰ ਤੋਂ ਉੱਜੜ ਕੇ ਆਏ ਸੀ 91 ਦੇ ਵਿੱਚ, 90 ਦੇ ਵਿੱਚ, ਜੋ ਅੱਤਵਾਦ ਪੀੜਤ ਨੇ, ਉਹਨਾਂ ਨੂੰ ਅਸਲੀ ਮਿਡਲ ਵਰਗ, ਜਨਰਲ ਵਰਗ ਦਿਖ ਨਹੀਂ ਰਿਹਾ, ਉਹਨਾਂ ਨੂੰ ਸਿਰਫ ਪੂੰਜੀਪਤੀ ਦਿਖ ਰਹੇ ਨੇ। ਉਹ ਕਿਸੇ ਹਿੰਦੂਤਵ ਨਾਲ ਰਿਲੇਟਡ ਨਹੀਂ ਹੈਗਾ। ਸ਼ਿਵ ਸੈਨਾ ਹਿੰਦੁਸਤਾਨ ਜੋ ਅਸਲੀ ਹੈ, ਉਹ ਹਿੰਦੂਤਵ ਦੀ ਪਾਰਟੀ ਹੈ, ਉਹ ਹਿੰਦੂਆਂ ਦੇ ਲਈ ਕੰਮ ਕਰਦੀ ਤੇ ਕੰਮ ਕਰਦੀ ਰਹੂਗੀ।
ਪਰ ਬਾਈ ਜੀ, ਭਾਜਪਾ ਹਿੰਦੂ ਵਿਰੋਧੀ ਦੀ ਗੱਲ ਕੀਤੀ ਹੈ, ਜੇ ਆਉਣ ਵਾਲੇ ਟਾਈਮ 27 ਦੇ ਵਿੱਚ ਗੁਪਤਾ ਜੀ ਦਾ ਸਮਝੌਤਾ ਭਾਜਪਾ ਨਾਲ ਹੋ ਜਾਂਦਾ ਤਾਂ ਤੁਸੀਂ ਸ਼ਿਵ ਸੈਨਾ ਹਿੰਦੁਸਤਾਨ ਨਾਲ ਖੜੋਗੇ ਤਾਂ ਵੀ?
ਨਹੀਂ ਜੀ।
ਜੀ।
ਮੈਂ ਕੱਟੜ ਹਿੰਦੂਵਾਦ ਤੇ ਚੱਲਦਾ ਜੀ, ਕਿਉਂਕਿ ਉਹ ਹਿੰਦੂਵਾਦੀ ਦੇ ਖਿਲਾਫ ਨੇ ਜੀ। ਉਹ ਮੈਂ ਅੱਡ ਹੋ ਜਾਵਾਂਗੇ ਜੀ।
ਅੱਡ ਹੋ ਜਾਓਗੇ? ਜੀ, ਤੇ ਜੇ ਆਉਣ ਵਾਲੇ ਟਾਈਮ 27 ਤੁਹਾਨੂੰ ਟਿਕਟ ਦਾ ਅਨਾਉਂਸ ਕਰਦੇ ਆ ਗੁਪਤਾ ਜੀ, ਤਾਂ ਲੜੋਗੇ?
ਲੜਾਂਗੇ ਜੀ, ਲੜਾਂਗੇ, ਕਿਉਂਕਿ
ਅੱਜ ਤੱਕ ਹਿੰਦੂ ਸਨਾਤਨ ਦੇ ਵਿੱਚ ਕਿੰਨੀਆਂ ਕੁ ਉਪਲਬਧੀਆਂ ਰਹੀਆਂ ਤੁਹਾਡੀਆਂ?
ਉਪਲਬਧੀਆਂ ਰਹੀਆਂ ਨੇ ਜੀ, ਜਿਵੇਂ ਆਪਣਾ ਗੁਰੂ ਨਾਨਕ ਨਗਰ ਦੇ ਵਿੱਚ ਇੱਕ ਮੰਦਿਰ ਦੇ ਉੱਤੇ ਆਪਣੇ ਹਿੰਦੂ ਬੰਦੇ ਨੇ ਮਤਲਬ ਤੋੜ ਭੰਨ ਕੀਤੀ ਸੀ ਜੀ 2018 ਦੇ ਵਿੱਚ। ਅਸੀਂ ਜਾ ਕੇ ਉਹ ਮੰਦਿਰ ਦੇ ਉੱਤੇ ਮਤਲਬ ਜਿਹੜਾ ਉਹ ਲੜਾਈ ਕਰ ਰਿਹਾ ਸੀ, ਤੋੜ ਭੰਨ ਕਰ ਰਿਹਾ ਸੀ, ਉਹ ਤੇ ਕਾਰਵਾਈ ਕੀਤੀ ਜਾ ਕੇ ਜੀ ਅਸੀਂ ਨੇ, ਤੇ ਇਨਸਟੈਂਟ ਮਤਲਬ ਬੰਦੇ ਤੋਂ ਮਾਫੀ ਮੰਗਾਈ ਕਿ ਕਿਸੇ ਵੀ ਮੰਦਿਰ ਦੀ ਤੋੜ ਭੰਨ ਨਹੀਂ ਹੋਣੀ ਚਾਹੀਦੀ। ਤੁਸੀਂ ਪੁੱਛ ਸਕਦੇ ਹੋ, ਸ੍ਰੀ ਰਾਮ ਮੰਦਿਰ ਹੈ ਜੀ ਗੁਰੂ ਨਾਨਕ ਨਗਰ ਦੇ ਵਿੱਚ 16 ਨੰਬਰ ਗਲੀ ਦੇ ਵਿੱਚ, ਤੇ ਜਿੱਥੇ ਜਿੱਥੇ ਵੀ ਕੋਈ ਅਤਿਆਚਾਰ ਹੋਇਆ ਉੱਥੇ ਅਸੀਂ ਪਹੁੰਚੇ ਹਾਂ। ਸਾਡਾ ਰਿਕਾਰਡ ਸਾਡਾ ਸਾਰੇ ਪ੍ਰੋਫਾਈਲ ਵਿੱਚ ਪਿਆ ਜੀ।
ਸਰ, 29 ਅਪ੍ਰੈਲ ਨੂੰ ਤੁਸੀਂ ਨਜ਼ਰ ਨਹੀਂ ਆਏ।
ਨਹੀਂ ਜੀ, ਮੈਂ ਉਸ ਟਾਈਮ ਛੱਡ ਚੁੱਕਿਆ ਸੀ ਨਾ ਜੀ ਸਿਸਟਮ ਦੇ ਵਿੱਚ ਮੈਂ।
ਸਰ, ਤੁਸੀਂ ਐਜ਼ ਅ ਹਿੰਦੂ ਦੀ ਗੱਲ ਕੀਤੀ।
ਹਾਂਜੀ ਹਾਂਜੀ।
29 ਅਪ੍ਰੈਲ ਦੇ ਕਾਂਡ ਦੇ ਵਿੱਚ ਤੁਸੀਂ ਨਜ਼ਰ ਨਹੀਂ
ਨਹੀਂ ਜੀ, ਸਾਡੇ ਕੰਨੀ ਕੋਈ ਹੈ ਨਹੀਂ ਸੀ। 29 ਅਪ੍ਰੈਲ ਦਾ ਜਿਹੜਾ ਹੈਗਾ ਸੀ, ਉਹ ਹਰੀਸ਼ ਸਿੰਗਲਾ ਜੀ ਦਾ ਸੀ। ਹਰੀਸ਼ ਸਿੰਗਲਾ ਜੀ ਨਾਲ
ਨਾਟ, ਇਹ ਮੈਂ ਹਿੰਦੂ ਤੱਤਵ ਦੀ ਗੱਲ 29 ਅਪ੍ਰੈਲ ਨੂੰ ਜਿਹੜਾ ਕਾਂਡ ਹੋਇਆ ਸੀ, ਉਸ ਦੇ ਵਿੱਚ ਤੁਸੀਂ ਹਿੰਦੂ ਤੱਤਵ ਦੇ ਨਾਤੇ, ਐਜ਼ ਅ ਸਨਾਤਨ ਦੇ ਨਾਤੇ ਤੁਸੀਂ ਉੱਥੇ ਨਜ਼ਰ ਨਹੀਂ ਆਏ।
ਹਾਂਜੀ। ਕਿਹੜੀ ਜਗ੍ਹਾ ਤੇ ਜੀ?
ਮੰਦਰ ਕਾਲੀ ਮਾਤਾ ਦਾ।
ਉਹ ਉਸ ਟਾਈਮ ਦੇ ਵਿੱਚ ਨਹੀਂ ਜੀ, ਉਹ ਮੈਟਰ ਇਹ ਸੀ ਕਿ ਉਹਨਾਂ ਨੇ ਖਾਲਿਸਤਾਨ ਦਾ ਪੁਤਲਾ ਫੂਕਣਾ ਸੀ, ਜਿਹਦੇ ਨਾਲ ਸਾਡਾ ਕੋਈ ਮੈਟਰ ਨਹੀਂ ਹੈਗਾ ਸੀ ਉਸ ਟਾਈਮ ਜੀ, ਨਾ ਕੋਈ ਐਸਾ ਮੁੱਦਾ ਸੀ, ਤੇ ਸਾਨੂੰ ਹਾਈ ਕਮਾਂਡ ਵੱਲੋਂ ਆਰਡਰ ਸੀ ਕਿ ਤੁਸੀਂ ਇਸ ਵਿੱਚ ਨਹੀਂ ਜਾਣਾ।
ਹਰੀਸ਼ ਸਿੰਗਲਾ ਮੈਟਰ ਨਹੀਂ ਕਰਦਾ। ਇੱਕ ਸਵਾਲ।
ਉੱਪਰੋਂ ਊਧਵ ਠਾਕਰੇ ਵੱਲੋਂ ਸ਼ਾਮਲ ਸੀ, ਤੇ ਸਾਨੂੰ ਮਤਲਬ ਜੋ ਉਹ ਕੀਤਾ ਗਿਆ ਸੀ ਕਿ ਤੁਸੀਂ ਨਾਲ ਨਹੀਂ ਖੜਨਾ ਹੈਗਾ।
ਜਿਹੜੀ ਪਾਰਟੀ ਚ ਸ਼ਾਮਲ
ਉਹ ਤੁਸੀਂ ਪੁੱਛ ਸਕਦੇ ਹੋ, ਉਹ ਜਿਹੜੇ ਲੈਟਰ ਨੇ ਉੱਥੋਂ ਹਾਈ ਕਮਾਂਡ ਵੱਲੋਂ ਐਸਐਸਪੀ ਨੂੰ ਆਏ ਹੋਏ ਨੇ, ਡੀਜੀਪੀ ਨੂੰ ਆਏ ਹੋਏ ਨੇ, ਸਭ ਨੂੰ ਆਏ ਹੋਏ ਨੇ। ਉਹਦੇ ਵਿੱਚ ਸਾਨੂੰ ਰੋਕਿਆ ਗਿਆ ਸੀ।
ਠੀਕ ਹੈ ਜੀ।
ਹਾਂਜੀ।
ਸਰ, ਪ੍ਰੈਸ ਕਾਨਫਰੰਸ ਦਾ ਕੀ ਮੁੱਦਾ ਹੈ? ਕਿਸ ਮੁੱਦੇ?
ਅੱਜ ਸ਼ਿਵ ਸੈਨਾ ਊਧਵ ਠਾਕਰੇ ਦੇ ਪ੍ਰਮੁੱਖ ਨੇਤਾ ਔਰ ਮੁੱਖ ਸਪੋਕਸਪਰਸਨ ਸ੍ਰੀ ਪ੍ਰਦੀਪ ਵਰਮਾ ਆਪਣੇ ਸੈਂਕੜੋ ਯੁਵਾ ਸਾਥੀ, ਛਾਤਰ ਇਕਾਈ ਦੇ ਨਾਲ ਅੱਜ ਦੁਬਾਰਾ ਘਰ ਵਾਪਸੀ ਕਰਦੇ ਹੋਏ ਸ਼ਿਵ ਸੈਨਾ ਹਿੰਦੁਸਤਾਨ ਦੇ ਵਿੱਚ ਸ਼ਾਮਲ ਹੋਏ ਹੈ ਔਰ ਇਹ ਸ਼ਿਵ ਸੈਨਾ ਹਿੰਦੁਸਤਾਨ ਪਾਰਟੀ ਲਈ ਵੀ ਬਹੁਤ ਬੜੇ ਦਿਨ ਹੈ, ਕਿਉਂਕਿ ਅੱਜ ਜਿਹੜੇ ਯੁਵਾ ਸਾਥੀ ਪ੍ਰਦੀਪ ਵਰਮਾ ਜੀ ਦੀ ਅਗਵਾਈ 'ਚ ਸ਼ਾਮਲ ਹੋਏ ਹੈ, ਉਹਨਾਂ ਨਾਲ ਪਾਰਟੀ ਨੂੰ ਬਹੁਤ ਬੜੀ ਤਾਕਤ ਮਿਲੇਗੀ ਔਰ ਪੂਰੇ ਪੰਜਾਬ ਦੇ ਵਿੱਚ ਸ਼ਿਵ ਸੈਨਾ ਹਿੰਦੁਸਤਾਨ ਦੇ ਨਾਲ ਯੁਵਾ ਸਾਥੀ ਪ੍ਰਦੀਪ ਵਰਮਾ ਦੀ ਅਗਵਾਈ 'ਚ ਜੁਟਣਗੇ ਔਰ ਪਾਰਟੀ ਜਿਹੜੀ ਹੈ ਹੋਰ ਜ਼ਿਆਦਾ ਲੋਕਪ੍ਰਿਯ ਹੋਏਗੀ। ਅੱਜ ਅਸੀਂ ਉਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਪ੍ਰਦੀਪ ਵਰਮਾ ਜੀ ਨੂੰ, ਉਹਨਾਂ ਦੇ ਸਮੂਹ ਸਾਥੀਆਂ ਨੂੰ ਜੀ ਆਇਆਂ ਕਹਿੰਦੇ ਆ ਔਰ ਪਾਰਟੀ ਉਹਨਾਂ ਨੂੰ, ਜਿਹੜੇ ਇਹਨਾਂ ਦੇ ਨਾਲ ਸਾਥੀ ਆਏ ਹੈ, ਥੋੜੇ ਸਮੇਂ ਦੇ ਵਿੱਚ ਹੀ ਯੁਵਾ ਇਕਾਈ ਦੇ ਵਿੱਚ ਔਰ ਛਾਤਰ ਇਕਾਈ ਦੇ ਵਿੱਚ ਵੱਡੀ ਜ਼ਿੰਮੇਵਾਰੀ ਦੇਗੀ। ਔਰ ਅੱਜ ਸ੍ਰੀ ਪ੍ਰਦੀਪ ਵਰਮਾ ਜੀ ਨੂੰ ਜਿਹੜਾ ਸ਼ਿਵ ਸੈਨਾ ਹਿੰਦੁਸਤਾਨ, ਕਿਉਂਕਿ ਜਿਵੇਂ ਤੁਸੀਂ ਜਾਣਦੇ ਹੋ ਕਿ ਇਹ ਪੁਰਾਣੇ ਸਾਥੀ ਹੈ, ਪੁਰਾਣੇ ਨੇਤਾ ਰਹਿ ਚੁੱਕੇ ਹੈ, ਤੇ ਪਾਰਟੀ ਉਹਨਾਂ ਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਰਾਸ਼ਟਰੀ ਸਤਰ ਦੇ ਉੱਤੇ ਰਾਸ਼ਟਰੀ ਪ੍ਰਵਕਤਾ ਬਣਾ ਕੇ ਉਹਨਾਂ ਨੂੰ ਜ਼ਿੰਮੇਵਾਰੀ ਦੇ ਰਹੀ ਹੈ। ਅੱਜ ਅਸੀਂ ਜਿਹੜਾ ਅਥਾਰਟੀ ਲੈਟਰ ਹੈ ਨੈਸ਼ਨਲ ਸਪੋਕਸਪਰਸਨ ਦਾ, ਉਹਨਾਂ ਨੂੰ ਦਿੱਤਾ ਹੈ। ਵੱਡੇ ਪੱਧਰ ਦੇ ਉੱਤੇ ਜ਼ਿੰਮੇਵਾਰੀ ਦੇ ਕੇ ਪਾਰਟੀ ਨੇ ਉਹਨਾਂ ਦੇ ਵਿੱਚ ਆਪਣਾ ਦੁਬਾਰਾ ਤੋਂ ਵਿਸ਼ਵਾਸ ਪ੍ਰਗਟ ਕੀਤਾ।
ਸਰ, ਪ੍ਰਦੀਪ ਵਰਮਾ ਜੀ ਪਹਿਲਾਂ ਵੀ ਤੁਹਾਡੇ ਨਾਲ ਹੀ?
ਪ੍ਰਦੀਪ ਵਰਮਾ ਜੀ ਪਹਿਲਾਂ ਨਹੀਂ, ਸ਼ੁਰੂ ਤੋਂ ਹੀ ਨਾਲ ਸੀਗੇ।
ਘਰੋਂ ਨਿਕਲੇ ਕਿਉਂ ਸੀ?
ਕੁਝ ਅਨੇਕੋਂ ਕਾਰਨ ਹੋ ਸਕਦੇ ਆ, ਨਿਕਲਣ ਦੇ ਕਾਰਨ ਨਹੀਂ ਹੁੰਦੇ, ਆਉਣ ਦੇ ਕਾਰਨ ਹੁੰਦੇ ਆ। ਪਾਰਟੀ ਜਿਹੜੀ ਹੈ, ਪਾਰਟੀ ਦੀਆਂ ਨੀਤੀਆਂ, ਪਾਰਟੀ ਦੇ ਜਿਹੜੇ ਕੰਮ ਹੈ, ਉਹ ਉਹਨਾਂ ਨੂੰ ਦੁਬਾਰਾ ਠੀਕ ਲੱਗੇ। ਬਾਕੀ ਉਹ ਆਪਣੇ ਮੂੰਹ ਤੋਂ ਪਾਰਟੀ ਬਾਰੇ ਦੱਸਣਗੇ ਤੇ ਉਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹ ਜ਼ਿੰਮੇਵਾਰੀ ਤੋਂ ਪਾਰਟੀ ਉਮੀਦ ਕਰਦੀ ਹੈ ਕਿ ਰਾਸ਼ਟਰੀ ਪੱਧਰ ਦੇ ਉੱਤੇ ਪਾਰਟੀ ਬਹੁਤ ਮਜ਼ਬੂਤ ਹੋਏ।
ਗੁਪਤਾ ਜੀ, ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਆਉਣ ਵਾਲੇ ਟਾਈਮ 27 ਦੀ ਚੋਣ, ਲੱਗਦਾ ਕਿ ਉਮੀਦਵਾਰ ਐਲਾਨੇ ਜਾਓਗੇ ਹੁਣ ਤੁਸੀਂ?
ਦੇਖੋ, ਸ਼ਿਵ ਸੈਨਾ ਹਿੰਦੁਸਤਾਨ ਇੱਕ ਰਾਜਨੀਤਿਕ ਦਲ ਹੈ। ਹਿੰਦੁਸਤਾਨ ਸ਼ਕਤੀ ਸੈਨਾ ਲਗਭਗ ਆਉਣ ਵਾਲੀਆਂ ਸਾਰੀਆਂ ਚੋਣਾਂ ਪਹਿਲਾਂ ਤੋਂ ਲੜਦੀ ਆਈ ਹੈ। ਹੁਣ ਤੁਸੀਂ ਕੱਲ ਵੀ ਦੇਖਿਆ ਹੋਵੇਗਾ, ਇੱਕ ਪੋਸਟ ਆ ਗਈ ਹੈ, ਸ਼ਿਵ ਸੈਨਾ ਹਿੰਦੁਸਤਾਨ ਬਿਹਾਰ ਇਕਾਈ ਜਿਹੜੀ ਹੈ ਉਹ ਚੋਣਾਂ ਦੇ ਵਿੱਚ ਸਕਰੀय ਹੋ ਗਈ ਹੈ। ਸਾਡੀਆਂ ਦੋ ਟੀਮਾਂ ਪ੍ਰਭਾਰੀ ਔਰ ਸਹਿ ਪ੍ਰਭਾਰੀ ਦੇ ਅਗਵਾਈ ਦੇ ਵਿੱਚ ਬਿਹਾਰ ਦੇ ਵਿੱਚ ਚਲੀਆਂ ਗਈਆਂ ਔਰ ਆਉਣ ਵਾਲੇ ਸਮੇਂ ਦੇ ਥੋੜੇ ਸਮੇਂ ਦੇ ਵਿੱਚ ਹੀ ਕੁਝ ਸੀਟਾਂ ਦੇ ਉੱਤੇ, ਬਿਹਾਰ ਵਿਧਾਨ ਸਭਾ ਸੀਟਾਂ ਦੇ ਉੱਤੇ ਸ਼ਿਵ ਸੈਨਾ ਹਿੰਦੁਸਤਾਨ ਦੇ ਉਮੀਦਵਾਰ ਨਜ਼ਰ ਆਣਗੇ।
ਤੁਸੀਂ ਚੋਣ ਪ੍ਰਚਾਰ ਉੱਤੇ ਜਾ ਰਹੇ ਹੋ ਬਿਹਾਰ?
ਗੁਪਤਾ ਜੀ, ਇਹ ਨਹੀਂ ਲੱਗਦਾ ਕਿ ਤੁਸੀਂ ਪਾਰਟੀ ਨਾਲ ਕੋਈ ਸਮਝੌਤਾ ਕਰ ਰਹੇ ਹੋ? ਤੁਸੀਂ ਕਹਿੰਦੇ ਕੁਝ ਸੀਟਾਂ ਤੇ ਲੜਨਾ ਹੈ, ਤਾਂ ਬਾਕੀ ਸੀਟਾਂ ਤੇ ਤੁਸੀਂ ਨੈਸ਼ਨਲ ਪਾਰਟੀ ਨਾਲ ਗੱਠਜੋੜ ਕਰ ਰਹੇ ਹੋ?
ਨਹੀਂ, ਅਜੇ ਜਿਹੜੀ ਟੀਮ ਗਈ ਹੈ ਉਹ ਉੱਥੇ ਕੰਮ ਕਰ ਰਹੀ ਹੈ। ਉਹਨਾਂ ਦੀ ਰਿਪੋਰਟ ਆਉਣ ਤੋਂ ਬਾਅਦ ਇਹਦੇ ਉੱਤੇ ਵਿਚਾਰ ਕੀਤਾ ਜਾ ਸਕਦਾ ਹੈ। ਫਿਲਹਾਲ ਪਾਰਟੀ ਐਸੀ ਕੋਸ਼ਿਸ਼ ਕਰ ਰਹੀ ਹੈ ਕਿ ਉਹ ਆਪਣੇ ਦਮ ਦੇ ਉੱਤੇ ਕੁਝ ਸੀਟਾਂ ਤੇ ਆਪਣੇ ਉਮੀਦਵਾਰ ਉਤਾਰੇ।
ਪ੍ਰਧਾਨ ਜੀ, ਅੱਜ ਇੱਕ ਬਹੁਤ ਵੱਡਾ ਮੁੱਦਾ ਉਹ ਮੁਹੰਮਦ ਦਾ, ਤੁਸੀਂ ਉਸ ਨੂੰ ਕਿਵੇਂ ਦੇਖਦੇ ਹੋ?
ਇੱਕ ਚਰਚਾ ਚੱਲ ਰਹੀ ਹੈ ਬੀਜੇਪੀ ਦੇ।
ਅਸੀਂ ਆਈ ਲਵ ਬਜਰੰਗ ਬਲੀ, ਆਈ ਲਵ ਰਾਮ ਜੀ, ਅਸੀਂ ਆਪਣੇ ਇਸ਼ਟ ਨੂੰ ਪਿਆਰ ਕਰਦੇ ਹਾਂ। ਕੋਈ ਆਪਣੇ ਇਸ਼ਟ ਨੂੰ ਪਿਆਰ ਕਰਦਾ ਹੋਵੇ, ਸਾਨੂੰ ਉਸ ਤੋਂ ਕੋਈ ਮਤਲਬ ਨਹੀਂ।
ਸਰ, ਗੱਲ ਉਹ ਪਿਆਰ ਦੀ ਨਹੀਂ ਹੈ, ਗੱਲ ਆਈ ਲਵ ਮੁਹੰਮਦ ਹੈ ਜਿਹੜਾ ਉੱਠਿਆ ਜਲੰਧਰ ਦੇ ਵਿੱਚ ਉੱਠਿਆ, ਜਿਹੜਾ ਇਹ ਬੰਦੇ ਨੇ ਜੈ ਸ਼੍ਰੀ ਰਾਮ ਕਿਹਾ, ਉੱਤੇ ਬੜਾ ਮਾਮਲਾ ਹੋਇਆ।
ਫਿਰ ਉਹਦੇ ਨਤੀਜੇ ਵੀ ਤੁਸੀਂ ਦੇਖ ਲਏ। ਕੱਲ ਵੀਡੀਓ ਆ ਗਈ ਆਯੁਸ਼, ਕੱਲ ਵੀਡੀਓ ਆ ਗਈ, ਅਸੀਂ ਦੇਖ ਰਹੇ ਹਾਂ ਕਿ ਆਯੁਸ਼ ਖਾਨ ਨੂੰ ਵੀ ਫਿਰ ਜੈ ਸ਼੍ਰੀ ਰਾਮ ਕਹਿਣਾ ਪਿਆ।
ਤੁਸੀਂ ਕਿਵੇਂ ਦੇਖਦੇ ਹੋ?
ਉਹਦਾ ਸ਼ੁਰੂਆਤ ਜੈ ਸ਼੍ਰੀ ਰਾਮ ਤੋਂ ਹੋਈ ਔਰ ਉਹਦਾ ਅੰਤ ਵੀ ਜੈ ਸ਼੍ਰੀ ਰਾਮ ਤੋਂ ਹੋਇਆ। ਇਸ ਤੋਂ ਵਧੀਆ ਸਨਾਤਨ ਧਰਮ ਵੱਲੋਂ ਦੂਸਰਾ ਕੋਈ ਮੈਸੇਜ ਨਹੀਂ ਜਾ ਸਕਦਾ ਕਿ ਜਿਹੜੇ ਆਈ ਲਵ ਮੁਹੰਮਦ ਕਹਿ ਰਹੇ ਸੀਗੇ, ਉਹ ਜੈ ਸ਼੍ਰੀ ਰਾਮ ਕਹਿ ਕੇ ਇਸ ਵਿਵਾਦ ਨੂੰ ਖਤਮ ਕਰ ਰਹੇ ਹੈ। ਇਹ ਦੀਵਾਲੀ ਦਾ ਬਹੁਤ ਬੜਾ ਤੋਹਫਾ ਹੋ ਸਕਦਾ।
ਗੁਪਤਾ ਜੀ, ਇੱਕ ਨਾ ਪਿਛਲੇ ਕਿਹਾ ਸੀ ਭਗਵਾਨ ਵਿਸ਼ਨੂੰ ਦਾ ਕੰਮ ਹੈ, ਭਗਵਾਨ ਵਿਸ਼ਨੂੰ ਦੇਖਣਗੇ। ਹਾਲਾਂਕਿ ਉਹ ਬੰਦਾ ਚੰਗੀ ਸੀਟ ਤੇ ਸੀ ਉਸ ਸਮੇਂ, ਉਸਦੇ ਬਾਵਜੂਦ ਉਸਦੇ ਜੁੱਤਾ ਮਾਰਨ ਦੀ ਕੋਸ਼ਿਸ਼ ਕੀਤੀ ਗਈ ਇੱਕ ਵਿਅਕਤੀ, ਜਿਸ ਦੀ ਮੈਂ ਗੱਲ ਕਰ ਰਿਹਾ ਤੁਹਾਨੂੰ ਸੀਜੀਆਈ ਗਵਈ ਸਾਹਿਬ ਦੀ, ਠੀਕ ਹੈ, ਰਾਜ ਕਿਸ਼ੋਰ, ਐਡਵੋਕੇਟ ਰਾਜ ਕਿਸ਼ੋਰ, ਡਾਕਟਰ ਰਾਜ ਕਿਸ਼ੋਰ ਨੇ ਇਹ ਕਹਿ ਕੇ ਜੁੱਤਾ ਮਾਰਿਆ ਕਿ ਮੈਨੂੰ ਭਗਵਾਨ ਦੀ ਪ੍ਰੇਰਣਾ ਸੀ, ਜੋ ਭਗਵਾਨ ਨੇ ਮੇਰੇ ਤੋਂ ਕਰਵਾਇਆ ਉਹ ਹੋ ਗਿਆ। ਤਾਂ ਧਰਮ ਬੜਾ, ਭਗਵਾਨ ਬੜੇ ਜਾਂ ਨਿਆਂਪਾਲਿਕਾ ਬੜੀ?
ਦੇਖੋ, ਜਿਹੜਾ ਵਕੀਲ ਸਾਹਿਬ ਨੇ ਕਾਰਵਾਈ ਕੀਤੀ ਹੈ, ਉਹ ਤਰੀਕਾ ਤਾਂ ਠੀਕ ਨਹੀਂ ਹੋ ਸਕਦਾ, ਪਰ ਉਹਨਾਂ ਦੀਆਂ ਭਾਵਨਾਵਾਂ ਠੀਕ ਸੀਗੀਆਂ। ਉਹ ਜਿਸ ਭਾਵਨਾ ਤੋਂ ਪ੍ਰੇਰਿਤ ਹੋ ਕੇ ਮੈਸੇਜ ਦੇ ਰਹੇ ਸੀ, ਕਿਸੇ ਵੀ ਉੱਚ ਪਦ ਤੇ ਬੈਠੇ ਹੋਏ ਵਿਅਕਤੀ ਨੂੰ ਕਿਸੇ ਵੀ ਧਰਮ ਦੇ ਵਿਪਰੀਤ ਟਿੱਪਣੀ ਕਰਨ ਦਾ ਕੋਈ ਅਧਿਕਾਰ ਨਹੀਂ ਹੈ ਔਰ ਜਿਸ ਤਰ੍ਹਾਂ ਦੀ ਟਿੱਪਣੀ ਸੀਜੀਆਈ ਵੱਲੋਂ ਕੀਤੀ ਗਈ ਦੱਸੀ ਜਾਂਦੀ ਹੈ, ਉਹ ਕਿਸੇ ਤਰ੍ਹਾਂ ਵੀ ਸਵੀਕਾਰਯੋਗ ਨਹੀਂ ਸੀਗੀ। ਇਸੇ ਕਰਕੇ ਉਹਨਾਂ ਦੀਆਂ ਜਿਹੜੀਆਂ ਵਕੀਲ ਸਾਹਿਬ ਦੀਆਂ ਭਾਵਨਾਵਾਂ ਉਤੇਜਕ ਹੋਈਆਂ ਔਰ ਉਤੇਜਕ ਭਾਵਨਾਵਾਂ ਦੇ ਤਹਿਤ ਉਹਨਾਂ ਨੇ ਜਿਹੜੀ ਕਾਰਵਾਈ ਕੀਤੀ ਹੈ, ਉਹ ਧਰਮ ਤੋਂ ਪ੍ਰੇਰਿਤ ਕਹੀ ਜਾ ਸਕਦੀ ਹੈ। ਮੈਂ ਸ਼ਿਵ ਸੈਨਾ ਹਿੰਦੁਸਤਾਨ ਦੇ ਪ੍ਰਮੁੱਖ ਹੋਣ ਦੇ ਨਾਤੇ ਉਹਨਾਂ ਦੀ ਕਾਰਵਾਈ ਨੂੰ ਚਾਹੇ ਠੀਕ ਨਹੀਂ ਕਹਿੰਦਾ, ਪਰ ਉਸ ਵਕੀਲ ਸਾਹਿਬ ਦੀ ਜਿਹੜੀ ਭਾਵਨਾ ਸੀ, ਉਹ ਬਿਲਕੁਲ ਠੀਕ ਸੀ। ਕੋਈ ਮੁੱਖ ਨਿਆਂਯਾਧੀਸ਼ ਨੂੰ, ਕਿਸੇ ਨੂੰ ਅਧਿਕਾਰ ਨਹੀਂ ਹੈ ਕਿ ਉਹ ਕਿਸੇ ਵੀ ਧਰਮ ਦੇ ਵਿਪਰੀਤ ਟਿੱਪਣੀ ਕਰਕੇ ਕਰੋੜੋਂ ਕਰੋੜੋਂ ਲੋਕਾਂ ਦੀਆਂ ਭਾਵਨਾਵਾਂ ਨੂੰ ਸੱਟ ਮਾਰ ਸਕੇ।
ਗੁਪਤਾ ਜੀ, ਮੈਂ ਪੁੱਛਣਾ ਚਾਹ ਰਿਹਾ ਸੀ, ਭਗਵਾਨ ਨਾਰਾਇਣ ਦੇ ਉੱਤੇ ਉਸਨੇ ਕਿਹਾ ਕਿ ਅਗਰ ਜਿਹੜੀ ਮੂਰਤੀ ਹੈ ਖੰਡਿਤ ਹੋ ਗਈ, ਇਸ ਨੂੰ ਲਗਾਉਣ ਦਾ ਜਿਹੜਾ ਹੈਗਾ ਭਗਵਾਨ ਨਾਰਾਇਣ ਆਪਨ
ਉਹ ਗਲਤ ਹੈ ਟਿੱਪਣੀ, ਅਸੀਂ ਉਹਦੀ ਘੋਰ ਨਿੰਦਾ ਕਰਦੇ ਹਾਂ ਵੀ ਇਹ ਟਿੱਪਣੀ ਗਲਤ ਸੀਗੀ।
ਨਹੀਂ, ਇਹਨੂੰ ਇਹਨੂੰ ਧਰਮ ਦੇ ਨਤੀਜੇ, ਧਰਮ ਦੇ ਨਜ਼ਰੀਏ ਨਾਲ ਦੇਖਦੇ ਹੋ ਕਿ ਭਗਤ ਦੇ ਨਜ਼ਰੀਏ ਨਾਲ ਦੇਖਦੇ
ਨਹੀਂ, ਧਰਮ ਦੇ ਨਜ਼ਰੀਏ ਨਾਲ ਵੀ ਔਰ ਇੱਕ ਸੰਵਿਧਾਨ ਦੇ ਮੁਖੀ ਵੱਲੋਂ, ਸੰਵਿਧਾਨ ਵੱਲੋਂ ਨਿਯੁਕਤ ਕੀਤੇ ਗਏ ਚੀਫ ਜਸਟਿਸ ਵੱਲੋਂ ਐਸੀ ਟਿੱਪਣੀ ਕਰਨਾ ਔਰ ਉਹ ਬਿਲਕੁਲ ਗਲਤ ਹੈ। ਐਂ ਲੱਗਦਾ ਕਿ ਉਹਦੇ ਉੱਤੇ ਆਪਣਾ ਧਰਮ ਭਾਰੀ ਹੋ ਗਿਆ। ਇਹ ਜਿਹੜਾ ਪਰਿਣਾਮ ਤਾਂ ਹੀ ਸੁਖਦ ਨਹੀਂ ਨਿਕਲਿਆ, ਤਾਂ ਹੀ ਭਾਵਨਾਵਾਂ ਦਾ ਵਿਸਫੋਟ ਦੇਖਣ ਨੂੰ ਮਿਲਿਆ।
ਹੋ? ਗੁਪਤਾ ਜੀ, ਰਾਜ ਕਿਸ਼ੋਰ, ਐਡਵੋਕੇਟ ਰਾਜ ਕਿਸ਼ੋਰ, ਡਾਕਟਰ ਰਾਜ ਕਿਸ਼ੋਰ ਕਹਿੰਦੇ ਕਿ ਸਨਾਤਨ ਧਰਮ ਜਿਹੜਾ ਹੈਗਾ ਹੈਗਾ, ਲੇਕਿਨ ਮੈਨੂੰ ਭਗਵਾਨ ਨਾਰਾਇਣ ਦੀ ਪ੍ਰੇਰਣਾ ਸੀ ਭਗਤ ਦੇ ਤੌਰ ਤੇ, ਇਸ ਕਰਕੇ ਮੈਂਨੇ ਕੀਤਾ।
ਆ ਉਹਨਾਂ ਨੂੰ ਪ੍ਰੇਰਣਾ ਮਿਲੀ ਹੋਏਗੀ, ਅਸੀਂ ਉਹਨਾਂ ਦੀ ਪ੍ਰੇਰਣਾ ਨੂੰ ਚੁਣੌਤੀ ਕਿਉਂ ਦੇ ਸਕਦੇ ਹਾਂ? ਉਹਨਾਂ ਨੂੰ ਪ੍ਰੇਰਣਾ ਮਿਲੀ ਤਾਂ ਉਹਨਾਂ ਨੇ ਜਿਹੜੀ ਹੈ ਇਸ ਤਰ੍ਹਾਂ ਦਾ ਜਿਹੜਾ ਕਾਰਨਾਮਾ ਕੀਤਾ, ਇਹ ਭਗਵਾਨ ਦੀ ਪ੍ਰੇਰਣਾ ਹੋਏਗੀ। ਪਰ ਇਹ ਦੋਨੋਂ ਚੀਜ਼ਾਂ, ਜਿਹੜੀ ਚੀਫ ਜਸਟਿਸ ਵੱਲੋਂ ਟਿੱਪਣੀ ਹੋਈ ਔਰ ਜਿਹੜੀ ਵਕੀਲ ਸਾਹਿਬ ਵੱਲੋਂ ਕਾਰਵਾਈ ਹੋਈ, ਦੋਨੋਂ।